ਵੀਡੀਓ ਨਾ ਬਣਾ ਮੇਰੀ। ਮੇਰੀ ਗੱਲ ਸੁਣ ਲੈ, ਮੇਰੇ ਛੋਟੇ ਛੋਟੇ ਜਵਾਕ, ਠੀਕ ਹੈ? ਜੇ ਮੈਨੂੰ ਕੁਝ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ ਤਾਂ ਮੈਂ ਕੁਝ ਖਾ ਕੇ ਮਰ ਜੂ। ਮੇਰੀ ਵੀਡੀਓ ਬੰਦ ਕਰ ਦੇ।
ਵੀਡੀਓ ਬਣਾਤੀ, ਵੀਡੀਓ ਤਾਂ ਬਾਈ ਬਣਾ, ਵੀਡੀਓ ਅਸੀਂ ਬਣਾਵਾਂਗੇ।
ਨਹੀਂ, ਵੀਡੀਓ ਬੰਦ ਕਰ ਦੋ, ਮੈਂ ਤੁਹਾਨੂੰ ਕਹਤਾ ਵੀਡੀਓ ਬੰਦ ਕਰੋ ਤੁਸੀਂ ਮੇਰੀ।
ਪਹਿਲਾਂ ਮੈਨੂੰ ਦੱਸ ਵੀ ਤੂੰ ਮੋਟਰ ਤੇ ਕੀ ਕਰਨੀ ਹੈ?
ਕੁਝ ਨਹੀਂ ਕਰਦੀ, ਮੈਂ ਤੁਹਾਨੂੰ ਦੱਸਦੀ, ਮੇਰੀ ਵੀਡੀਓ ਬੰਦ ਕਰ ਦਿਓ।
ਨਾ, ਵੀਡੀਓ ਨਹੀਂ ਬੰਦ ਕਰਦੇ।
ਹੋਰ
ਕਿਉਂ ਵੀਡੀਓ ਬੰਦ ਕਰਦੇ?
ਹਾਲਾਂਕਿ ਵੀਡੀਓ ਕਿਉਂ ਬਣਾਓਗੇ ਤੁਸੀਂ? ਮਤਲਬ ਕੀ ਹੈ ਤੁਹਾਡਾ ਵੀਡੀਓ ਬਣਾਉਣ ਦਾ?
ਤੇਰਾ ਸਾਡੀ ਮੋਟਰ ਤੇ ਮਤਲਬ ਕੀ ਹੈ ਬਈ ਆਉਣ ਦਾ? ਆਹ ਮੋਟਰ ਤੇ ਤੂੰ ਤੁਰੀ ਫਿਰਦੀ, ਸਾਡਾ ਤੇ 100 ਮੋਟਰ ਤੇ ਚੀਜ਼ ਪਈ ਹੈ।
ਤੁਹਾਡਾ ਜਿੰਦਾ ਲੱਗ ਰਿਹਾ ਨਾ, ਮੈਂ ਤੁਹਾਡਾ ਕੁਛ ਚੱਕਿਆ ਨਹੀਂ, ਮੈਂ ਖੜੀ ਹੈਗੀ।
ਤੂੰ ਤੂੰ ਦੱਸ ਹੈ ਕੌਣ ਹੈ ਤੂੰ? ਮੂੰਹ ਤੇ ਕੱਪੜਾ ਕਿਉਂ ਬੰਨਿਆ ਹੈ?
ਮੈਂ ਵੈਸੇ ਬੰਨਿਆ ਕਿ ਗਰਮੀ ਹੈਗੀ, ਧੁੱਪ ਦੇਖੋ ਕਿੰਨੀ ਪੈਂਦੀ ਹੈ।
ਕਿਉਂ? ਨਹੀਂ ਨਹੀਂ, ਤੇ ਅਸੀਂ ਤਾਂ ਬੰਨਿਆ ਨਹੀਂ।
ਬਾਕੀ ਅਸੀਂ ਤਾਂ ਬੰਨਿਆ ਨਹੀਂ, ਤੁਸੀਂ ਏਸੀ ਵਾਲੇ ਗੱਡੀਆਂ 'ਚ ਰਹਿੰਦੇ ਹੋਗੇ, ਮੈਂ ਤੁਹਾਡੀ ਨਹੀਂ ਕਰ ਸਕਦੀ।
ਤੂੰ ਫੋਨ ਦੱਸ, ਫੋਨ ਕਿਹਨੂੰ ਕਰਦੀ ਸੀ ਪਹਿਲਾਂ ਇਹ ਦੱਸ।
ਫੋਨ ਮੈਂ ਉਹਦੇ ਘਰੇ ਲਾਇਆ ਸੀ, ਹੋਰ ਕਿਹਨੂੰ ਲਾਇਆ?
ਫੋਨ ਤੇ ਮੋਟਰ ਜਿਵੇਂ ਕਿ ਲਾਉਣਾ ਬਾਈ?
ਮੈਂ ਹੁਣ ਤੁਹਾਨੂੰ ਕਿਵੇਂ ਸਮਝਾਵਾਂ? ਤੁਸੀਂ ਪਹਿਲਾਂ ਵੀਡੀਓ ਬੰਦ ਕਰੋ, ਮੈਂ ਤੁਹਾਨੂੰ ਕਹਿ ਦੇਣਾ।
ਵੀਡੀਓ ਤਾਂ ਇਹ ਬਾਈ ਜੀ ਨਸ਼ਾ ਤਸਕਰੀ ਵਾਲੀ ਔਰਤ ਹੈ ਜੀ, ਇੱਥੇ ਨਸ਼ੇ ਦਾ ਬਾਈ ਵਪਾਰ।
ਨਹੀਂ ਨਹੀਂ ਜੀ, ਝੂਠ ਬੋਲਦਾ, ਝੂਠ ਬੋਲਦਾ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਜੋ ਇਹ ਕਹਿ ਰਹੇ ਨੇਗੇ।
ਅੱਛਾ, ਕੀ ਕੀ ਕੌਣ?
ਦੇਖੋ ਮੇਰੇ ਕੋਲ ਕੀ ਆ, ਕੁਛ ਨਹੀਂ ਹੈਗਾ, ਮੈਂ ਖਾਲੀ ਖੜੀ ਹਾਂ ਬਿਲਕੁਲ, ਕੁਛ ਨਹੀਂ ਹੈਗਾ ਮੇਰੇ ਕੋਲ ਨਸ਼ਾ। ਇਹ ਕਹਿ ਰਹੇ ਨੇ ਵੀ ਇਹ ਨਸ਼ਾ ਵੇਚਦੀ ਹੈ ਜਾਂ ਨਸ਼ੇ ਦਾ ਕੰਮ ਕਰਦੇ, ਕੁਛ ਨਹੀਂ ਕਰਦੀ ਮੈਂ।
ਫਿਰ ਤੁਸੀਂ ਫੋਨ ਲਾ ਕੇ ਕਿਹਨੂੰ ਬੁਲਾਇਆ ਇੱਥੇ?
ਫੋਨ ਮੈਂ ਉਹਦੇ ਘਰਦਿਆਂ ਨੂੰ ਕੀਤਾਗਾ ਵੀ ਮੈਂ ਆ ਰਹੀ ਹੈਗੀ, ਕੋਈ ਗੱਲ ਨਹੀਂ, ਮੈਂ ਖੇਤ ਆਈ ਸੀ।
ਹੂੰ ਬੂਟ ਚੈੱਕ ਕਰਾ।
ਬੂਟ ਲੈ ਦੇਖ ਲਓ, ਕੁਛ ਨਹੀਂ ਹੈਗਾ ਬੂਟ 'ਚ, ਦੇਖੋ ਕੁਛ ਨਹੀਂ ਹੈਗਾ, ਦੇਖੋ।
ਹਾਂ ਜਰਾ ਗੱਲ ਸੁਣ, ਮੇਰੀ ਗੱਲ ਸੁਣ। ਬੂਟ ਤੇ ਜਰਾਬਾਂ ਲਾ।
ਜਰਾਬਾਂ ਨਹੀਂ, ਮੈਂ ਜਰਾਬਾਂ ਨਹੀਂ ਲਾਉਂਦੀ, ਨਹੀਂ ਲਾਉਂਦੀ ਮੈਂ, ਨਹੀਂ ਲਾਉਂਦੀ, ਮਤਲਬ ਨਹੀਂ ਲਾਉਂਦੀ ਤਾਂ ਨਹੀਂ ਖੋਲਦੀ।
ਕਿਉਂ ਕਿਉਂ? ਜਰਾਬਾਂ ਖੋਲ।
ਮੈਂ ਤੁਹਾਨੂੰ ਕਹਤਾ ਤਾਂ ਨਹੀਂ ਖੋਲਦੀ ਤਾਂ ਬਸ
ਅੱਛਾ, ਤੁਸੀਂ ਬੂਟ ਤਾਂ ਦਿਖਾ ਦੇ, ਜਰਾਬਾਂ ਕਿਉਂ ਦਿਖਾ ਰਹੇ ਬਈ?
ਬਾ ਮੇਰੀ ਮਰਜ਼ੀ, ਮੈਂ ਨਹੀਂ ਦਿਖਾਉਂਦੀ। ਤੁਸੀਂ ਪਹਿਲਾਂ ਵੀਡੀਓ ਬੰਦ ਕਰੋ ਨਾ, ਮੈਂ ਤੁਹਾਨੂੰ ਕਹਤਾ ਇੱਕ ਵਾਰੀ।
ਕਿਉਂ ਦਿਖਾ? ਨਹੀਂ, ਮੇਰੀ ਗੱਲ ਸੁਣ, ਤੂੰ ਕਹਿੰਦੀ ਮੈਂ ਬੂਟ ਦਾ ਦਿਖਾ ਦੇ, ਜਰਾਬਾਂ ਦਿਖਾਉਂਦੇ ਨਹੀਂ।
ਮੈਂ ਫਿਰ ਥਾਣੇ ਵਾਲਿਆਂ ਨੂੰ ਫੋਨ ਕਰਾਂਗੇ, ਤੁਸੀਂ ਨਹੀਂ ਸੁਣਦੇ।
ਥਾਣੇ ਨੂੰ ਅਸੀਂ ਕਰਦੇ ਹਾਂ ਬਈ, ਤੂੰ ਲਾ ਥਾਣੇ ਨੂੰ, ਤੂੰ ਥਾਣੇ ਨੂੰ ਲਾ ਫੋਨ, ਤੂੰ ਲਾ ਥਾਣੇ ਨੂੰ ਫੋਨ, ਲਾ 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 ਲਾ।
ਕਰੋ, ਚੱਲ ਤੁਸੀਂ ਕਰੋ ਫਿਰ। ਨਹੀਂ, ਪਹਿਲਾਂ ਤੁਸੀਂ ਲਾਓ ਫੋਨ, ਮੈਂ ਬਾਅਦ ਚੋਂ ਕਰਦੀ। ਓਕੇ, ਮੈਂ ਲਾਵਾਂ ਫੋਨ। ਤੁਸੀਂ ਮੈਨੂੰ ਬਲੈਕਮੇਲ ਨਾ ਕਰੋ, ਮੈਂ ਤੁਹਾਨੂੰ ਕਹਿਤਾ, ਮੈਨੂੰ ਜਾਣ ਦਿਓ, ਤੁਸੀਂ ਪਰੇ ਹਟੋ।
ਬਲੈਕਮੇਲ ਵਾਲੀ ਗੱਲ ਕੀ ਹੈ ਬਾਈ? ਇੱਕ ਮਿੰਟ, ਅਸੀਂ ਦੋਸਤੋ ਇਹ ਜਿਹੜੀ ਵੀਡੀਓ ਬਣੀ ਹੋਈ ਹੈ ਜੀ, ਮੋਟਰ ਤੇ ਔਰਤ ਹੈ, ਇਹ ਚਿੱਟਾ ਵੇਚਦੀ ਹੈ ਜੀ, ਠੀਕ ਹੈ। ਤੇ ਇਹ ਦੇਖੋ ਮੂੰਹ ਤੇ ਕੱਪੜਾ ਬੰਨਿਆ ਹੋਇਆ ਜੀ। ਨਾਂ ਕੀ ਤੇਰਾ?
ਮੇਰਾ ਨਾਮ ਤੁਹਾਨੂੰ ਮੇਰੇ ਨਾਮ ਤੋਂ ਕੀ ਮਤਲਬ? ਮੇਰਾ ਕੁਛ ਵੀ ਆ, ਮੇਰਾ ਨਾਮ ਤਾਂ ਉਹ ਗਗਨ ਹੈਗਾ। ਤੁਸੀਂ ਦੱਸੋ ਮੇਰੇ ਨਾਮ ਤੋਂ ਕੀ ਲੈਣਾ?
ਤੇਰੇ ਪਿਓ ਦਾ ਨਾਂ ਕੀ ਹੈ?
ਮੇਰੇ ਪਿਓ ਦਾ ਨਾਮ ਭੋਲਾ।
ਅੱਛਾ, ਤੇ ਏਰੀਆ ਕਿਹੜਾ ਆਪਣਾ?
ਏਰੀਆ ਵਾ ਜਿੱਥੇ ਖੜੀ ਆ, ਮੇਰਾ ਏਰੀਆ ਹੀ ਆ।
ਆ ਬਾਈ ਖਮਾਣੋ ਆਇਆ ਤੇ ਖਮਾਣੋ ਕੋਲੇ ਜੀ ਇਹ ਮਤਲਬ ਔਰਤ ਖੜੀ ਹੈ ਜੀ। ਤੇ ਇਹ ਮੋਟਰ ਤੁਸੀਂ ਦੇਖ ਰਹੇ ਹੋ, ਠੀਕ ਹੈ। ਇਹ ਮੋਟਰ ਤੇ ਪਤਾ ਨਹੀਂ ਸਮਝ ਨਹੀਂ ਆ ਰਹੀ ਵੀ ਕੀ ਕਰਦੀ ਸੀਗੀ। ਉੱਤੋਂ ਸਾਨੂੰ ਧਮਕੀਆਂ ਦੇ ਰਹੀ ਹੈ, ਮੈਂ ਪੁਲਿਸ ਵਾਲਿਆਂ ਨੂੰ ਐ ਕਰ ਦੂੰ, ਮੈਂ ਤੁਹਾਡੇ ਤੇ ਮਤਲਬ ਇੱਜ਼ਤ, ਤੁਸੀਂ ਮੇਰੀ ਇੱਜ਼ਤ ਨੂੰ ਪੈ ਰਹੇ ਹੋ, ਬਲੇਮ ਲਾ।
ਹਾਂ, ਮੈਂ ਕਹੂੰਗੀ, ਮੈਂ ਕੱਲੀ ਸੀ ਇੱਥੇ ਮੋਟਰ ਤੇ, ਮੈਂ ਕਹੂੰਗੀ ਵੀ ਇਹ ਜ਼ਬਰਦਸਤੀ ਕਰਦਾ ਮੇਰੇ ਨਾਲ।
ਕੀ ਕਹੇਗੀ ਬਾਈ? ਤੂੰ ਮੋਟਰ ਤੇ ਕਰਨ ਕੀ ਆਈ ਹੈ?
ਕਰਦੀ ਕੀ ਆ, ਤੁਹਾਨੂੰ ਦਿਖ ਨਹੀਂ ਰਿਹਾ? ਮੇਰੇ ਕੋਲ ਕੁਛ ਹੈ ਨਹੀਂ, ਮੈਂ ਬਿਲਕੁਲ ਖਾਲੀ ਹਾਂ, ਮੇਰੇ ਕੋਲ ਸਿਰਫ ਮੇਰਾ ਫੋਨ ਆ।
ਕਹਿ ਤੂੰ ਜਰਾਬਾਂ ਲਾ।
ਨਹੀਂ ਲਾਉਂਦੀ ਮੈਂ ਜਰਾਬਾਂ ਬਿੰਦ ਕੋ।
ਕਿਉਂ ਨੀ ਲਾਉਂਦੀ?
ਤੁਸੀਂ ਕਹੋਗੇ ਤੂੰ ਆਪਦੇ ਕੱਪੜੇ ਲਾਹ ਲਾ, ਫਿਰ ਮੈਂ ਤੈਨੂੰ ਬੁਲਾਉਂਗੇ ਤੁਸੀਂ। ਮੈਂ ਨਹੀਂ ਲਾ ਸਕਦੀ, ਕੁਛ ਨਹੀਂ ਕਰਦੀ ਮੈਂ।
ਅੱਛਾ
ਮੈਂ ਨਹੀਂ ਕੁਛ ਕਰਦੀ, ਤੁਸੀਂ ਫਿਰ ਕੈਮਰਾ ਬੰਦ ਕਰ ਦਿਓ, ਠੀਕ ਹੈ?
ਭੈਣ ਜੀ, ਗੱਲ ਸੁਣ ਲਾ, ਤੂੰ ਇੰਨਾ ਗਰਮ ਨਾ ਬੋਲ, ਤੇਰੀ ਗੱਲ ਅਸੀਂ ਸੁਣੀ ਜਾਂਦੇ ਆ, ਠੀਕ ਹੈ ਨਾ? ਇੰਨਾ ਤੱਤਾ ਨਹੀਂ ਚੱਲੀਦਾ ਹੁੰਦਾ। ਤੂੰ ਇਹ ਦੱਸ ਵੀ ਤੂੰ ਇੱਥੇ ਸਹੀ ਸਹੀ ਗੱਲ ਆ, ਇੱਥੇ ਕਰਨ ਕੀ ਆਈ ਹੈ?
ਆਕੇ ਕਰਨ ਕੀ ਸੀ, ਮੈਂ ਇੱਥੋਂ ਦੀ ਰਹਿਣ ਵਾਲੀ ਆ, ਮੈਂ ਉੱਧਰ ਵੀ ਜਾ ਸਕਦੀ ਹਾਂ, ਇੱਧਰ ਵੀ ਜਾ। ਤੁਸੀਂ ਹੁੰਦੇ ਕੌਣ ਹੋ ਮੇਰੇ ਇੰਟਰਵਿਊ ਲੈਣ ਵਾਲੇ?
ਚੱਲ ਕੋਈ ਨਹੀਂ, ਮੈਂ ਇੱਕ ਮਿੰਟ, ਮੈਂ ਕਰਦਾ ਸਰਪੰਚ ਨੂੰ, ਪਿੰਡ ਵਾਲੇ ਮੋਹਤਬਰ ਬੰਦੇ, ਪੁਲਿਸ ਨੂੰ ਮੈਂ ਪੁਲਿਸ ਨੂੰ ਫੋਨ ਕਰਦਾ, ਇੱਕ ਮਿੰਟ।
ਕਰ ਦੋ, ਕਰੋ, ਤੁਸੀਂ ਫੋਨ ਕਰੋ।
ਹੈਲੋ,
ਫਿਰ ਪੁਲਿਸ ਨੂੰ ਫੋਨ ਨਹੀਂ ਕਰਨਾ ਤੁਸੀਂ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਪੁਲਿਸ ਨੂੰ ਫੋਨ ਨਹੀਂ ਕਰਨਾ ਕੋਈ।
ਹਾਂ, ਕਿਉਂ ਨਹੀਂ ਕਰਨਾ?
ਮੈਂ ਕਰਦਾ।
ਮੇਰੀ ਗੱਲ ਸੁਣੋ ਜੀ, ਤੁਸੀਂ ਪੁਲਿਸ ਵਾਲਿਆਂ ਨੂੰ ਫੋਨ ਨਾ ਕਰੋ।
ਕਿਉਂ? ਮੈਂ ਕਰਦਾ।
ਨਹੀਂ ਕਰਨਾ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲੈਂਦੇ ਆਪਾਂ।
ਹੈਲੋ, ਕਰਦਾ ਕਰਦਾ ਕਰਾਂ।
ਫੋਨ ਕੱਟ ਦੋ ਤੁਸੀਂ, ਫੋਨ ਕੱਟ ਦੋ।
ਹਾਂ, ਦੱਸ ਤੂੰ ਹੁਣ ਕੀ ਕਰਦੀ ਸੀਗੀ? ਕੰਮ ਕੀ ਹੈ ਤੇਰਾ?
ਮੈਂ ਵੈਸੇ ਆਈ ਸੀ, ਕੁਛ ਨਹੀਂ। ਮੇਰੀ ਗੱਲ ਸੁਣੋ ਜੀ, ਮੈਂ ਆਪਦੇ ਬੱਚੇ ਪਾਲਣੇ, ਠੀਕ ਆ?
ਹਾਂ, ਬੱਚੇ ਕਿੰਨੇ ਤੇਰੇ?
ਬੱਚੇ ਮੇਰੇ ਹੈਗੇ ਆ ਜੀ ਦੋ।
ਹਾਂ, ਕੀ ਕੰਮ ਕੀ ਕਰਦੀ ਹੈ?
ਕੰਮ ਬਸ ਜੀ ਮੈਂ ਤਾਂ ਦਿਹਾੜੀ ਦਾ ਕਰਦੀ ਆ ਜੀ, ਠੀਕ ਆ?
ਝੂਠ ਝੂਠ ਨਾ ਬੋਲ,
ਜਿੰਨਾ ਦਾ ਮੈਂ ਕੰਮ ਕਰ ਰਹੀ ਆ, ਉਹ ਮੈਨੂੰ 400-500 ਰੁਪਏ ਦਿਹਾੜੀ ਦਾ ਦਿੰਦੇ ਆ।
ਝੂਠ ਨਾ ਬੋਲ।
ਝੂਠ ਨਹੀਂ ਬੋਲਦੀ, ਮੈਂ ਤੁਹਾਨੂੰ ਅੱਗੇ ਦੱਸਦੀ ਆ।
ਹਾਂ,
ਜੋ ਕਿ ਉਹਨਾਂ ਦਾ ਸਮਾਨ ਸੀਗਾ, ਬਲਕਿ ਇੱਧਰੋਂ ਉੱਧਰੋਂ ਲੈ ਕੇ ਗਾਹਾਂ ਦੀ ਗਾਹਾਂ ਫੜਾਉਣਾ ਹੁੰਦਾ, ਮੈਂ ਖੁਦ ਨਹੀਂ ਵੇਚਦੀ, ਬਲਕਿ ਕਿਸੇ ਦਾ ਕੰਮ ਨਾਲ ਲੱਗ ਕੇ ਕਰਵਾ ਰਹੀ।
ਕੀ ਕੰਮ ਕਰਦੀ ਹੈ?
ਆਹੀ ਚਿੱਟੇ ਦਾ ਜੀ, ਜਿਹੜਾ ਅੱਜ ਕੱਲ੍ਹ ਚੱਲਦਾ ਗਾ।
ਚਿੱਟੇ ਚਿੱਟੇ ਦਾ ਕੰਮ ਕਰਦੀ ਹੈ।
ਹਾਂਜੀ, ਬਸ ਮੰਨ ਲਾ ਮੈਂ ਉਹਨਾਂ ਤੋਂ ਲੈ ਕੇ ਮੈਂ ਇੱਥੋਂ ਚੱਕ ਕੇ ਫੜਾਤਾ ਸੀ, ਉਹ ਤਾਂ ਮੈਂ ਤੋਰ ਤੇ ਸੀ ਤੁਹਾਡੇ ਆਉਣ ਤੋਂ ਪਹਿਲਾਂ ਹੀ।
ਕਿੰਨੇ ਬੰਦੇ ਆਏ ਸੀਗੇ ਤੇਰੇ ਕੋਲ ਇੱਥੇ ਲੈਣ?
ਉਹ ਸਿਰਫ 3 ਜਾਣੇ ਸੀ, ਚੌਥੀ ਮੈਂ ਇੱਕ ਦਿਨ ਚ ਬਸ 500 ਰੁਪਏ ਮਿਲਿਆ ਜੀ ਮੈਨੂੰ।
ਕਿੰਨੇ ਕਿੰਨੇ ਪੈਸੇ ਕਮਾਏ ਇੱਕ ਦਿਨ ਚ? ਝੂਠ ਨਾ ਬੋਲ।
5000।
ਇਹ 500 ਤੋਂ ਹੁਣ 5000 ਤੇ ਆ ਗਈ।
ਮੈਂ ਤੁਹਾਨੂੰ ਜੀ ਕਿ ਮੈਨੂੰ ਤੁਸੀਂ ਉਲਝਾ ਲਿਆ ਜੀ, ਮੇਰਾ ਦਿਮਾਗ ਖਰਾਬ ਨਾ ਕਰੋ, ਬਸ ਤੁਹਾਨੂੰ ਮੈਂ ਕਹਿ ਤਾ, ਠੀਕ ਆ? ਬਸ ਮੈਨੂੰ ਉਲਝਾਓ ਨਾ ਤੁਸੀਂ ਪਹਿਲਾਂ।
ਮਤਲਬ 5000 ਰੁਪਏ ਤੁਸੀਂ ਮਤਲਬ ਇੱਕ ਜਾਂ ਤਿੰਨ ਬੰਦੇ ਤੋਂ ਕਮਾ ਲਿਆ।
ਤੁਸੀਂ ਜਿਵੇਂ ਮਰਜ਼ੀ ਸਮਝ ਲਓ ਜੀ, 5 ਲਾ ਲਓ ਚਾਹੇ 500 ਲਾ ਲਓ, ਬਸ ਠੀਕ ਆ, ਮੈਨੂੰ ਨਹੀਂ ਪਤਾ।
ਕਿੰਨੇ ਬੰਦੇ ਰੋਜ਼ ਆ ਜਾਂਦੇ ਬਈ? ਅਸੀਂ ਐਂ ਨਹੀਂ ਖੜਾ ਕਰਦੇ। ਕਿੰਨੇ ਬੰਦੇ ਰੋਜ਼ ਆ ਜਾਂਦੇ ਤੇਰੇ ਕੋਲ ਚਿੱਟੇ ਵਾਲੇ?
ਰੋਜ਼ ਜੀ ਬਸ 2 ਕਦੇ 3, ਬਸ ਇੰਨੇ ਕੀ, ਬਸ ਚਲੋ ਐ ਮੇਰਾ ਖਰਚਾ ਚੱਲੀ ਜਾਂਦਾ ਘਰ ਦਾ, ਹੋਰ ਜ਼ਿਆਦਾ ਕੁਛ ਨਹੀਂ। ਮੈਂ 15
ਤੇ ਫਿਰ ਇਹ ਖਰਚਾ ਬਾਈ ਤੁਸੀਂ ਆਪਦੇ ਨਸ਼ਾ ਵੇਚ ਕੇ ਪੂਰਾ ਕਰਨਾ ਹੈ?
ਤੇ ਹੋਰ ਕੀ ਕਰੀਏ ਜੀ, ਜਦੋਂ ਹੁਣ ਕੋਈ ਮੂਹਰੇ ਕੰਮ ਹੀ ਹੈ ਨਹੀਂਗਾ, ਸਾਡੇ ਗਰੀਬਾਂ ਦੇ ਕਰਨ ਦਾ ਕੋਈ ਕੰਮ ਨਹੀਂ ਹੈਗਾ।
ਕਿਉਂ? ਤੇ ਤੁਸੀਂ ਬਈ ਲੇਬਰ ਕਰੋ, ਤੁਹਾਡੇ ਵਰਗੀਆਂ ਔਰਤਾਂ ਕੰਮ ਕਰਦੀਆਂ ਫਿਰਦੀਆਂ।
ਕੀ ਕੰਮ ਕਰੀਏ ਅਸੀਂ? ਸਾਨੂੰ ਕੋਈ ਕੰਮ ਹੀ ਹੈ ਨਹੀਂਗਾ, ਕੀ ਕਰੀਏ?
ਅੱਛਾ, ਨਹੀਂ ਨਹੀਂ, ਇੱਕ ਮਿੰਟ।
ਤੁਸੀਂ ਆਹ ਕੈਮਰਾ ਬੰਦ ਕਰੋ ਪਹਿਲਾਂ।
ਲੋਕਾਂ ਦੀਆਂ ਧੀਆਂ ਭੈਣਾਂ ਰੇਹੜੀਆਂ ਲਾਉਂਦੀਆਂ, ਲੋਕਾਂ ਦੀਆਂ ਪੋਚੇ ਲਾਉਂਦੀਆਂ ਕੁੜੀਆਂ, ਤੇ ਤੈਨੂੰ ਕੀ ਹੋਇਆ? ਹੱਟੀ ਕੱਟੀ। ਤੇਰੀ ਉਮਰ ਕਿੰਨੀ ਬਈ?
ਨਹੀਂ ਲਾ ਸਕਦੇ ਮੈਂ ਤਾਂ, ਨਹੀਂ ਲੱਗਦੇ।
ਤੇਰੀ ਉਮਰ ਕਿੰਨੀ ਹੈ ਬਈ? ਤੇਰੀ ਉਮਰ ਕਿੰਨੀ ਹੈ?
ਉਮਰ ਮੇਰੀ ਹੈਗੀ ਆ 25-26 ਸਾਲ ਦੀ।
25-26 ਸਾਲ ਦੀ ਹੈ ਤੂੰ।
ਹਾਂਜੀ, ਬੱਚੇ ਦੋ ਹੀ ਆ ਮੇਰੇ।
ਬੱਚੇ ਕਿੰਨੇ ਤੇਰੇ?
ਹਾਂ, ਵਿਆਹ ਨੂੰ ਹੋ ਗਏ ਜੀ 5-6 ਸਾਲ।
ਅੱਛਾ, ਤੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ? ਠੀਕ ਹੈ।
ਹਾਂਜੀ, ਛੋਟੇ ਛੋਟੇ ਜਵਾਕ ਆ।
ਤੇ ਘਰ ਵਾਲਾ ਕੀ ਕਰਦਾ ਹੈ?
ਘਰ ਵਾਲਾ ਬਸ ਇਹੀ ਕੰਮ ਕਰਦਾ ਗਾ।
ਨਸ਼ਾ ਪੀਂਦਾ ਹੈ? ਤੇ ਫਿਰ ਜੇ ਤੂੰ ਚਿੱਟਾ ਵੇਚੇਂਗੀ ਤਾਂ ਹੀ ਪੀਂਦਾ ਉਹ।
ਹਾਂਜੀ, ਚਿੱਟਾ ਹੀ ਪੀਂਦਾ ਉਹ ਵੀ। ਤੇ ਹੋਰ ਕੀ ਕਰਾਂ ਜੀ, ਜਦੋਂ ਉਹ ਆਪ ਨਸ਼ੇੜੀ ਆ, ਫਿਰ ਮੈਂ ਨਾ ਕੁਛ ਕਰਨ ਜੋਗੀ, ਬੱਚੇ ਕੌਣ ਪਾਲੂ?
ਬਾਈ ਇਹ ਤੇਰੇ ਕੀਤੇ ਦਾ ਫਲ ਹੈ। ਜੇ ਤੂੰ ਇਹ ਕੰਮ ਕਰਦੀ ਹੈ ਤਾਂ ਤੇਰੇ ਮੂਹਰੇ ਆ ਦੇਣਗੇ ਇਹ। ਤੂੰ ਇਹ ਨਾ ਕਹਿ।
ਬਸ ਜੀ ਤੁਸੀਂ ਚਲੋ ਜੀ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰੂੰਗੀ, ਪਰ ਤੁਸੀਂ ਵੀਡੀਓ ਬੰਦ ਕਰ ਦਿਓ।
ਵੀਡੀਓ ਬਾਈ, ਵੀਡੀਓ ਬੰਦ ਕਰ ਦਿਆਂਗੇ। ਇਹ ਦੱਸ ਵੀ ਹੁਣ ਤੱਕ ਤੂੰ ਕਿੰਨੇ ਸਾਲ ਹੋ ਗਏ ਤੈਨੂੰ ਚਿੱਟਾ ਵੇਚਦੀ ਨੂੰ?
ਸਾਲ ਤਾਂ ਮੈਨੂੰ ਜੀ ਜ਼ਿਆਦਾ ਤਾਂ ਨਹੀਂ ਹੋਏ, ਮੰਨ ਲਾ 5-4 ਸਾਲ ਹੀ ਹੋਏ ਨੇ ਬਸ।
ਕਿੰਨੇ ਕਿੰਨੇ ਲੱਖ ਰੁਪਇਆ ਕਮਾ ਲਿਆ ਤੂੰ ਪਹਿਲਾਂ?
ਲੱਖ ਤਾਂ ਜੀ 5 ਲੱਖ ਰੁਪਏ ਤਾਂ ਬਣ ਗਿਆ ਹੋਊਗਾ ਮੈਨੂੰ, ਇਹੋ ਜਿਹਾ ਮੇਰਾ ਬਸ ਉਦਾਂ ਹੀ ਖਰਾਬ ਹੋ ਗਿਆ।
ਨਹੀਂ ਨਹੀਂ ਬਾਈ, ਇਹ ਤੂੰ ਝੂਠ ਨਾ ਬੋਲ। ਇੱਕ ਮਹੀਨੇ 'ਚ 5 ਲੱਖ ਰੁਪਇਆ ਬਣਦਾ ਹੈ।
ਨਹੀਂ ਨਹੀਂ ਜੀ, ਇੱਕ ਮਹੀਨੇ 'ਚ ਨਹੀਂ ਬਣਦਾ ਹੈਗਾ।
ਹੋਰ
ਨਹੀਂ ਨਹੀਂ, ਇਹ ਮਹੀਨੇ 'ਚ ਤਾਂ ਨਹੀਂ ਬਣਦਾ, ਮੰਨ ਲਾ 3-4 ਮਹੀਨੇ 'ਚ ਤਾਂ ਮੈਨੂੰ ਮਸਾਂ ਜਾ ਕੇ ਬਣਦਾ ਹੋਊਗਾ ਘਰ ਦਾ ਘਰ।
ਲੱਖ ਰੁਪਇਆ ਬਣਦਾ 3 ਮਹੀਨਿਆਂ 'ਚ?
ਹਾਂਜੀ ਹਾਂਜੀ, ਸਾਲ ਦਾ ਤਾਂ ਦੇਖੋ ਜੀ ਮੈਨੂੰ ਇੰਨਾ, ਮੈਂ ਤਾਂ ਜੀ ਇੰਨੀ ਪੜ੍ਹੀ ਲਿਖੀ ਹੈ।
ਤੇ ਸਾਲ 'ਚ ਕਿੰਨਾ ਬਣ ਗਿਆ ਫਿਰ? 4 ਲੱਖ ਹੋ ਗਿਆ। 20 ਲੱਖ ਰੁਪਏ, 20 ਲੱਖ ਰੁਪਇਆ ਕਮਾ ਲਿਆ।
ਹਾਂ, ਮੰਨ ਲਾ, ਹਾਂਜੀ ਹਾਂਜੀ, ਹੋ ਗਿਆ ਹੁਣ।
ਜ਼ਮੀਨ ਦੇ ਕਿੰਨੇ ਕਿੰਨੇ ਕਿੱਲੇ ਲੈ ਲਏ ਤੂੰ ਪਹਿਲਾਂ ਵਿੱਚੋਂ? ਕਿੰਨੀ ਕਮਾਈ ਹੈ ਜ਼ਮੀਨ?
ਤੇ ਸ਼ਾਇਦ ਜੀ 2 ਲੱਖ ਰੁਪਏ।
ਜ਼ਮੀਨ ਕਿੰਨੀ ਲਈ ਹੈ?
ਜ਼ਮੀਨ ਜੀ ਸਾਡੇ ਦੋ ਕਿੱਲੇ ਨੇ ਜੀ, 2 ਕਿੱਲੇ ਨੇ ਸਾਡੇ।
ਕਿੱਲਾ ਲਿਆ ਕਿ 2 ਕਿੱਲੇ ਲਏ ਹੈ? 2 ਕਿੱਲੇ।
ਹਾਂਜੀ,
ਤੇ ਹੋਰ ਕੋਈ ਚੀਜ਼ ਕੀ ਕੀ ਬਣਾਈ ਹੈ? ਘਰ ਕਿਰਾਏ ਤੇ ਕਿ ਆਪਦੇ ਵਧੀਆ ਘਰ ਪਾਇਆ ਹੋਇਆ?
ਘਰ ਤਾਂ ਜੀ ਸਾਡਾ ਵਧੀਆ ਹੈਗਾ ਜੀ।
ਕਿੰਨੇ ਕੁ ਪੈਸੇ ਲਾਤੇ ਘਰ ਤੇ?
ਘਰ ਤੇ ਪੈਸਾ ਤਾਂ ਜੀ ਮੈंने ਵਾਧੂ ਲਾਤਾ, ਘਰ ਦੀ ਕੁੱਲ ਚੀਜ਼ ਬਣੀ ਹੋਈ ਹੈਗੀ ਵਧੀਆ ਜੀ ਘਰ ਤਾਂ।
ਅੱਛਾ, ਮਤਲਬ ਘਰ ਵਾਲਾ ਤੇਰਾ ਨਸ਼ਾ ਕਰਦਾ ਹੈ।
ਹਾਂਜੀ, ਉਹ ਤਾਂ ਇਸ ਟਾਈਮ ਵੀ ਘਰੇ ਡੱਕ ਕੇ ਬੈਠਾ ਹੋਣਾ, ਟੀਕਾ ਲਾ ਰਿਹਾ ਹੋਣਾ ਟੀਕੇ।
ਤੁਹਾਨੂੰ ਫਿਰ ਬਾਈ ਕੀ ਲੋੜ ਪਈ ਹੈ ਇਹੋ ਜਿਹੇ ਕੰਮ ਕਰਨ ਦੀ? ਤੁਸੀਂ ਸਿਆਣੇ ਬਣੇ ਹੈਗੇ ਹੋ।
ਚਲੋ ਕੋਈ ਨਾ ਜੀ, ਅੱਗੇ ਤੋਂ ਨਹੀਂ ਕਰਦੇ, ਮੈਥੋਂ ਗਲਤੀ ਹੋ ਗਈ। ਤੇ ਮੈਨੂੰ ਬਸ ਹੁਣ ਮੈਂ ਕੀ ਆਖ ਕਿ ਥਾਣੇ ਠੂਣੇ 'ਚ ਕੋਈ ਗੱਲ ਨਾ ਕਰੇ ਬਸ ਤੁਸੀਂ ਥੋੜੀ।
ਨਹੀਂ, ਥਾਣੇ ਦਾ ਬਾਈ ਫਿਰ ਤੂੰ ਇਹ ਗਲਤ ਹੈ ਨਾ, ਕਿਸੇ ਦੀ ਮੋਟਰ ਤੇ ਜਾ ਕੇ ਇਹ ਕੰਮ ਕਰਨੇ, ਇਹ ਚੰਗੀ ਗੱਲ ਸੋਭਾ ਥੋੜੀ ਦਿੰਦੀ ਹੈ। ਤੈਨੂੰ ਅਸੀਂ ਆਖੀ ਜਾਂਦੇ ਬਾਈ ਇਹ ਕੰਮ ਨਾ ਕਰ, ਨਾ ਕਰ, ਤੂੰ ਸਾਡੀ ਗੱਲ ਪਈ ਜਾਂਦੀ ਹੈ। ਤੂੰ ਕਹਿੰਦੀ ਮੈਂ ਤੁਹਾਡੇ ਉਹ ਕਰੂੰ ਵੀ ਮੈਂ ਤੈਨੂੰ ਤਾਂ ਕੋਈ ਧੱਕਾ ਕੀਤਾ?
ਨਹੀਂ ਜੀ।
ਮੈਂ ਤੈਨੂੰ ਕੁਝ ਕਿਹਾ?
ਨਹੀਂ ਜੀ।
ਮੈਂ ਤੇਰੀ ਕੋਈ ਇੱਜ਼ਤ ਨਾਲ ਖਿਲਵਾੜ ਕੀਤਾ?
ਨਹੀਂ ਜੀ।
ਮੈਂ ਤੈਨੂੰ ਕੋਈ ਇੱਥੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਜੀ, ਮੈਂ ਕਿਵੇਂ ਕਹਿ ਦੇਵਾਂ?
ਫਿਰ ਤੁਸੀਂ ਬਈ ਆਪ ਕਹੀ ਜਾਂਦੇ ਸੀ ਵੀਡੀਓ 'ਚ, ਮੈਂ ਤੁਹਾਡੇ ਕੱਪੜੇ ਪਾੜੂ, ਮੈਂ ਤੁਹਾਡੇ ਤੇ ਇਲਜ਼ਾਮ ਲਾਊਂ, ਮੈਂ ਇਹ ਕਰੂੰ, ਉਹ ਕਰੂੰ।
ਫਿਰ ਜਦੋਂ ਤੁਸੀਂ ਮੇਰੇ ਉੱਥੇ ਖੜੀ ਤੇ ਵੀਡੀਓ ਬਣਾਈ ਜਾਂਦੇ, ਤੁਸੀਂ ਬੋਲਦੇ ਸੀ, ਮੈਂ ਇੱਕੋ ਲੱਤ ਘਬਰਾ ਗਈ, ਮੈਂ ਡਰ ਗਈ ਵੀ ਇੱਥੋਂ ਹੁਣ ਤੁਸੀਂ ਇਕੱਲੇ ਨਾ ਜਾਣਾ, ਕੋਈ ਹੋਰ ਵੀ ਆ ਸਕਦਾਗਾ, ਕੋਈ ਪਤਾ ਨਹੀਂ ਇੱਥੇ ਸੁੰਨ ਸਰਾਏਗੀ, ਉਹ ਸਾਹਮਣੇ ਰੇਲ ਗੱਡੀ ਦੀ ਲਾਈਨ ਆ ਜੀ, ਕੋਈ ਪਤਾ ਨਹੀਂ ਕਦੋਂ ਕੌਣ ਆ ਜਾਵੇ।
ਅੱਛਾ। ਹੂੰ ਹੂੰ ਤੇ ਇੱਥੇ ਫਿਰ ਬਾਈ ਇੱਥੇ ਕਰਦੇ ਹੋ ਤੁਸੀਂ ਨਸ਼ੇ ਦਾ ਤਸਕਰੀ, ਮਤਲਬ ਇੱਥੇ ਦੇ ਕੇ ਜਾਂਦੇ ਹੋ ਤੁਹਾਨੂੰ ਸਮਾਨ?
ਇੱਥੇ ਵੀ ਜੀ ਬਸ ਦਗਾ ਉਰਾ ਪਰਾਂ ਜੀ ਬਦਲ ਦਿੰਨੇ ਆਗੇ, ਕਦੇ ਇੱਧਰ ਕਦੇ ਉੱਧਰ, ਬਸ ਉਹ ਸਾਹਮਣੇ ਪੋਲਾ ਜੀ, ਉਹ ਤੋਂ ਪਰਲੇ ਪਾਸੇ ਵੀ ਹੈ, ਉਹ ਦੇਖੋ ਜੀ।
ਹੂੰ ਤੇ ਕਿੰਨੇ ਕੁ ਮੁੰਡੇ ਬਾਈ ਹੈਗੇ ਤੁਹਾਡੇ ਪੱਕੇ ਪੱਕੇ ਗਾਹਕ ਜਿਹੜੇ ਤੁਹਾਡੇ ਕੋਲੇ ਆਉਂਦੇ ਹੈਗੇ?
ਹੈਗੇ ਆ ਜੀ 10-15 ਤਾਂ ਹੈਗੇ ਆ ਜੀ।
ਮਤਲਬ ਜਿਹੜੇ ਡੇਲੀ ਆਉਂਦੇ ਆ?
ਹਾਂਜੀ।
ਤੇ ਤੁਹਾਡਾ ਮੇਨ ਬੰਦਾ ਜਿਹੜਾ ਤੁਹਾਡੇ ਨਾਲ
ਮੇਨ ਬੰਦਾ ਜੀ ਇੱਥੋਂ ਹੀ ਹੈਗਾ, ਪਰ ਨਾਮ ਤਾਂ ਜੀ ਉਹਦਾ ਹੈਗਾ ਗਾ, ਪਤਾ ਨਹੀਂ, ਉਹਦੇ ਤਾਂ ਕਈ ਨਾਮ ਨੇ ਜੀ, ਸੱਚਾ ਨਾ ਪੱਕਾ ਨਾਮ ਤਾਂ ਦੱਸਦੇ ਹੀ ਨਹੀਂ ਆਪਦਾ।
ਕੀ ਨਾਮ ਉਹਦਾ? ਵੈਸੇ ਕੀ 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 ਕਹਿੰਦੇ ਨੇ?
ਕਦੇ ਉਹ ਕਹਿ ਦਿੰਦਾ ਗਾ ਮੈਂ ਕੁਲਵਿੰਦਰ ਆ, ਕਦੇ ਕਹਿੰਦਾ ਮੈਂ ਬਿੰਦਰ ਆ, ਕਦੇ ਕੁਲਦੀਪ ਆ, ਬਾਹਲੇ ਨਾਮ ਬਦਲਦਾ ਜੀ।
ਉਹਦੀ ਕਿੰਨੀ ਕਮਾਈ ਹੈ ਮਹੀਨੇ ਦੀ? ਕਿੰਨੇ ਲੱਖ ਰੁਪਈਆ?
ਉਹਦੀ ਤਾਂ ਜੀ ਕਰੋੜਾਂ ਦੇ ਹਿਸਾਬ ਨਾਲ ਹੋਊਗੀ ਜੀ।
ਸਾਲ ਦੀ ਕਰੋੜਾਂ ਦੀ ਹੈ?
ਹਾਂਜੀ। ਉਹ
ਮਹੀਨੇ ਦੀ ਕਿੰਨੀ ਕਮਾ ਜਾਂਦਾ ਉਹ?
ਮਹੀਨੇ 'ਚ ਮੇਰੇ ਹਿਸਾਬ 'ਚ 5-10 ਕਰੋੜ ਤਾਂ ਉਹ ਕਮਾ ਲੈਂਦਾ ਹੋਣਾ।
ਲੱਖ ਦੀ ਕਰੋੜ ਵੱਧ ਗਈ ਜਾਂਦੇ।
ਲੱਖ ਸੱਚ।
ਹਾਂ, ਕਿਹੜਾ ਆਏ ਬੈਠੇ ਸੀ?
ਘਬਰਾਏ ਜੀ ਤੁਸੀਂ, ਸੋਨੇ ਮੈਨੂੰ ਡਰਾਤਾ 1 ਲੱਖ ਦੀ, ਤੇ ਤੁਸੀਂ ਅੱਜ ਵੀਡੀਓ ਤਾਂ ਬੰਦ ਕਰ ਦਿਓ, ਤੁਸੀਂ ਓਦਾਂ ਗੱਲ ਕਰ ਲਓ ਮੇਰੇ ਨਾਲ।
ਮਤਲਬ ਬਾਈ ਇਹ ਕਹਿੰਦੀ 10 ਲੱਖ ਰੁਪਈਆ ਕਮਾਉਂਦਾ ਹੈ ਮਹੀਨੇ ਦਾ, 1 ਕਰੋੜ ਤੇ 20 ਲੱਖ ਰੁਪਈਆ, 1 ਕਰੋੜ ਤੇ ਮਤਲਬ ਤੁਸੀਂ ਲਾ ਲਓ 10-20 ਲੱਖ ਰੁਪਈਆ ਹੋ ਗਿਆ ਇੱਕ ਸਾਲ ਦਾ।
ਹਾਂਜੀ।
ਤੇ ਉਹਦੇ ਕੋਲੇ ਬਾਈ ਪ੍ਰਾਪਰਟੀਜ਼ ਕੀ ਕੀ ਹੈ? ਫਲੈਟ ਫਲੂਟ ਕਿੰਨੇ ਕੁ ਉਹਦੇ ਕੋਲੇ?
ਉਹਦੇ ਕੋਲ ਤਾਂ ਜੀ ਬਹੁਤ ਆ ਜੀ, ਉਹਦੇ ਕੋਲ ਤਾਂ 5 ਨੇ ਜੀ, ਉੱਚੇ ਤੋਂ ਉੱਚੇ ਪਾਈ ਬੈਠਾ ਜੀ।
ਫਲੈਟ ਤੇ ਪਲਾਟ ਪਲੂਟ
ਹੈਗੇ ਆ ਜੀ ਉਹਦੇ ਕੋਲ ਸਾਰਾ ਕੁਝ ਹੈਗਾ, 4-5 ਹੈਗੇ ਆ ਪਲਾਟ।
ਤੇ ਜ਼ਮੀਨ ਕਿੰਨੀ ਹੈ, ਕਿੰਨੇ ਕਿੱਲੇ ਹੈ?
ਜ਼ਮੀਨ ਹੈਗੀ ਆ ਜੀ 6-7 ਕਿੱਲੇ ਉਹਦੇ ਕੋਲ, ਵੱਧ ਹੀ ਹੋਣਗੇ ਸ਼ਾਇਦ।
ਮਤਲਬ ਕਿਸੇ ਸ਼ਹਿਰ ਤੇ ਕਿ ਪਿੰਡ 'ਚ ਹੈ?
ਨਹੀਂ ਜੀ, ਪਿੰਡ 'ਚ ਹੀ ਆ, ਇੱਕ ਤਾਂ ਉਹਨਾਂ ਦੀ ਹੈ ਜਿੱਥੇ ਮੈਂ ਖੜੀ ਹਾਂ।
ਅੱਛਾ, ਆ ਉਹਨਾਂ ਦਾ ਗਾਣਾ।
ਹਾਂਜੀ, ਇਹ ਸਾਰਾ ਉਹ ਧੁਰ ਤੱਕ ਉਹਨਾਂ ਦਾ ਹੀ ਆ, ਉਹ ਪਰੇ ਤੱਕ।
ਮਤਲਬ ਇੱਕ ਕਿੱਲਾ ਕਿੰਨੇ ਦਾ ਹੋਊਗਾ?
ਕਿੱਲਾ ਜੀ ਸ਼ਾਇਦ ਇਹ ਹੋਊਗਾ ਜੀ 1 ਕਰੋੜ ਦਾ ਹੋਊਗਾ।
ਕਰੋੜ ਦਾ।
ਹਾਂਜੀ।
5 ਕਰੋੜ ਦੇ ਕਹਿੰਦੇ 5 ਕਿੱਲੇ ਹੋ ਗਏ ਜ਼ਮੀਨ ਦੇ ਨਾ। ਤੇ ਆਹ ਦੇਖੋ ਬਾਈ ਸੜਕ ਨਿਕਲਦੀ ਹੈ ਤੇ ਇਹ ਬੰਦੇ ਨੇ ਬਾਈ ਜੀ ਕਿੰਨੀ ਕਮਾਈ ਕੀਤੀ ਹੈ।
ਹਾਂਜੀ, ਹੈਗੇ 6-7।
ਤੇ ਤੁਸੀਂ ਤਾਂ ਘੱਟ, ਤੁਸੀਂ ਜਿਹੜੀ ਕਮਾਈ ਕਰਦੇ ਇਹਨਾਂ ਵਾਸਤੇ ਕਰਦੇ ਹੋ?
ਕੀ ਕਰੀਏ ਜੀ ਫਿਰ, ਉਹਨੂੰ ਸਾਰਾ ਕੁਝ ਦੇਖਣਾ ਪੈਂਦਾ, ਉਹ ਜਿਹਾ ਖਰਚਾ ਆਪਦਾ ਚੱਲੀ ਜਾਂਦਾ, ਚੱਲ ਨਾਲ ਇਹਨਾਂ ਦੇ ਨਾਲ ਸਾਡਾ ਕੰਮ, ਇਹਨਾਂ ਨਾਲ ਸਾਡਾ ਕੰਮ ਬਸ।
ਤੁਸੀਂ ਕਿੰਨੇ ਜਾਣੇ ਹੋ ਟੋਟਲ ਤੁਹਾਡੇ ਗਰੋਹ ਦੇ ਵਿੱਚ? ਕਿੰਨੀ ਟੀਮ ਹੈ ਤੁਹਾਡੀ? ਟੀਮ ਦੇ ਮੈਂਬਰ ਕਿੰਨੇ ਆ?
ਮੈਂਬਰ ਤਾਂ ਜੀ ਕਈ ਟੀਮਾਂ ਨੇ ਜੀ, ਹੁਣ ਮੈਨੂੰ ਨਹੀਂ ਨਾ ਪਤਾ ਕੋਈ ਕਿਤੋਂ ਦਾ ਕੋਈ ਕਿਤੋਂ ਦਾ, ਵੱਖ ਵੱਖ ਪਿੰਡਾਂ ਦੇ ਨੇ।
ਤੁਹਾਡੇ ਕੋਲੇ ਗੱਡੀਆਂ ਗੁੱਡੀਆਂ ਹੈਗੀਆਂ? ਕਿੰਨੀਆਂ ਗੱਡੀਆਂ ਤੇਰੇ ਕੋਲੇ?
ਹਾਂਜੀ ਹੈਗੇ ਸਾਡੇ ਕੋਲ ਜੀ, ਹੈਗੇ ਨੇ 2 ਨੇ ਜੀ।
ਕਿਹੜੀਆਂ ਕਿਹੜੀਆਂ?
ਮੈਨੂੰ ਇੱਕ ਤਾਂ ਜੀ ਉਹ ਆ ਗਈ, ਆਹ ਕੀ ਆ, ਨੋਵਾ ਗਈ ਜੀ।
ਨੋਵਾ ਗੱਡੀ?
ਹਾਂਜੀ।
ਅੱਛਾ, ਨਵੀਂ ਕਢਾਈ ਸੀ? ਅੱਛਾ
ਹਾਂਜੀ, ਨਵੀਂ ਲੈ ਕੇ ਆਏ ਜੀ, ਕਿਸ਼ਤਾਂ ਤੇ ਕਢਾਈ ਸੀ, ਨਗਦ ਪੈਸੇ ਅੱਧੇ ਭਰ ਕੇ।
ਅੱਛਾ,
ਤੇ ਇੱਕ ਦੂਜੀ ਹੈ ਜੀ, ਉਹਦਾ ਕੀ ਨਾਂ ਆ ਜੀ?
ਚਲੋ ਕੋਈ ਵੀ ਹੈ ਨਾ, ਘਬਰਾਓ ਨਾ।
ਹਾਂਜੀ, ਚਲੋ ਕੋਈ ਵੀ ਆ, ਮੈਨੂੰ ਇੰਨਾ ਪਤਾ ਨਹੀਂ, ਮੈਂ ਕਿਉਂਕਿ ਨਹੀਂ ਪੜ੍ਹੀ ਲਿਖੀ ਐ ਨਹੀਂ।
ਹਾਂ, ਤੇ ਬਾਈ ਫਿਰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ? ਇੰਨੇ ਲੋਕਾਂ ਦੇ ਪੁੱਤ ਮਾਰਦੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਕੋਈ ਤੁਹਾਨੂੰ ਸਜ਼ਾ ਹੋਣੀ ਚਾਹੀਦੀ ਹੈ, ਤੁਹਾਨੂੰ ਛੱਡ ਦੇਣਾ ਚਾਹੀਦਾ? ਤੁਹਾਨੂੰ ਲੱਗਦਾ ਵੀ ਤੁਸੀਂ ਇਹ ਆਪਦਾ ਕਰਨਾ?
ਸਜ਼ਾ ਦੇ ਕੇ ਜੀ ਮੈਨੂੰ ਕੀ ਕਰੋਗੇ? ਛੋਟੇ ਛੋਟੇ ਮੇਰੇ ਬੱਚੇ ਨੇ, ਉਹਨਾਂ ਨੂੰ ਕਿਸੇ ਨੇ ਮੇਰੇ ਬਿਨਾਂ ਸਾਂਭਣਾ ਨਹੀਂ, ਕਿਉਂਕਿ ਸਾਡਾ ਕੋਈ ਹੈ ਨਹੀਂ।
ਤੇ ਫਿਰ ਬਾਈ ਤੇ ਜਿਨ੍ਹਾਂ ਦੇ ਤੁਸੀਂ ਪੁੱਤ ਮਾਰਤੇ ਤੇ ਉਹਨਾਂ ਦਾ ਅੱਗੇ ਪਿੱਛੇ ਕੌਣ ਹੈ?
ਅੱਗੇ ਪਿੱਛੇ ਹੁਣ ਜੀ ਕੀ ਕਰੀਏ, ਸਾਡੀ ਵੀ ਮਜਬੂਰੀ ਆ, ਸ਼ੌਂਕ ਤਾਂ ਹੈ ਨਹੀਂ ਵੀ ਅਸੀਂ ਕਿਸੇ ਦੇ ਪੁੱਤ ਨੂੰ ਖਰਾਬ ਕਰੀਏ।
ਬਈ ਮਜਬੂਰੀ ਦਾ ਅਸੀਂ ਵੀ ਕੰਮ ਕਰੀ ਜਾਂਦੇ ਹਾਂ, ਅਸੀਂ ਪੱਤਰਕਾਰੀ ਕਰੀ ਜਾਂਦੇ ਹਾਂ, ਅਸੀਂ ਨਹੀਂ ਕਿਸੇ ਦੇ ਪੁੱਤ ਮਾਰਦੇ।
ਪੱਤਰਕਾਰੀ ਤਾਂ ਕਰਦੇ ਹੋ ਜੀ, ਇਹ ਸਭ ਦਾ ਦੇਖੋ ਜੀ।
ਅਸੀਂ ਵੀ ਕਮਾਈ ਕਰੀ ਜਾਂਦੇ ਹਾਂ, ਘੱਟ ਵੱਧ ਕਰੀ ਜਾਂਦੇ ਹਾਂ।
ਹਾਂ ਹਾਂ, ਆਪੋ ਆਪਦਾ ਜੀ ਕਿੱਤਾ ਹੁੰਦਾ ਹੈਗਾ ਸਾਰਿਆਂ ਦਾ।
ਇੱਧਰ ਆ ਜਾ। ਹਾਂ ਠੀਕ ਹੈ, ਇਹ ਗੱਲ ਵਧੀਆ ਗੱਲ ਨਹੀਂ ਤੇਰੀ ਭਾਈ। ਇਹ ਤੂੰ ਮਤਲਬ ਜਿਹੜਾ ਕੰਮ ਕਰ ਰਹੀ ਹੈ ਇਹ ਕਿੰਨੇ ਕਿੰਨੇ ਵਜੇ ਆਉਣੀ ਹੈ ਤੂੰ?
ਮੈਂ ਤਾਂ ਜੀ ਘਰੋਂ ਇੱਥੇ ਜੀ ਕਦੇ
ਅਰੇ ਇੱਕ ਮਿੰਟ, ਗੱਡੀ ਲੰਘ ਜਾਂਦੇ, ਗੱਲ ਕਰਦੇ ਆ ਤੇਰੇ ਨਾਲ। ਘਬਰਾਉਣ ਵਾਲੀ ਗੱਲ ਕੋਈ ਨਹੀਂ, ਨਾ ਅਸੀਂ ਪੁਲਿਸ ਨੂੰ ਬੁਲਾਈਏ, ਤੇਰੀ ਅਸੀਂ ਵੀਡੀਓ ਬਣਾਉਣੀ ਹੈ। ਕੱਲ ਨੂੰ ਤੂੰ ਕੋਈ ਆਪਾਂ
ਉਧਰ ਵੀ ਲੋਕ ਝਾਕੀ ਜਾਂਦੇ ਆ ਜੀ, ਤੁਸੀਂ ਕੈਮਰਾ ਬੰਦ ਕਰੋ।
ਕੋਈ ਕੋਈ ਝੱਟ ਝੱਟ ਜਾਂਦੇ।
ਤੁਸੀਂ ਬਾਈ ਇਹ ਕੰਮ ਕਰੋ ਹੀ ਨਾ, ਕਿਉਂ ਕਰਦੇ ਹੋ?
ਕੋਈ ਨਾ ਜੀ, ਨਹੀਂ ਕਰਦੇ, ਬੰਦ ਕਰ ਦਿੰਦੇ ਅੱਗੇ ਤੋਂ। ਤਾਂ ਮੈਂ ਤੁਹਾਨੂੰ ਉੱਥੇ ਕਹਿੰਦੇ ਗਲਤੀ ਦਾ ਮੌਕਾ ਨਹੀਂ ਦਿੰਦੇ ਹੈਗੇ। ਇਸ ਵਾਰ ਚਲੋ ਮਾਫ ਕਰ ਦਿਓ, ਤੁਸੀਂ ਜਿਵੇਂ ਕਹੋਗੇ ਉਵੇਂ ਕਰਾਂਗੇ, ਠੀਕ ਆ।
ਬਾਈ ਤੁਸੀਂ ਇਸ ਵੀ ਪੰਜਾਬ ਦੇ ਵਿੱਚ ਧੀਆਂ ਭੈਣਾਂ ਇਹੋ ਜਿਹਾ ਕੰਮ ਕਰਦੀਆਂ ਸੋਭਾ ਦਿੰਦੀਆਂ?
ਚੰਗੀਆਂ ਤਾਂ ਨਹੀਂ ਲੱਗਦੀਆਂ ਜੀ, ਪਰ ਕੀ ਕਰੀਏ, ਜਿਹਦਾ ਅੱਗਾ ਪਿੱਛਾ ਨਹੀਂ ਹੁੰਦਾ ਨਾ, ਉਹਨੂੰ ਕੋਈ ਵੀ ਕਦਮ ਚੱਕਣਾ ਪੈਂਦਾ। ਇਹਦੇ ਵਿੱਚ ਸਾਡੀ ਮਜਬੂਰੀ ਆ, ਕੋਈ ਸ਼ੌਂਕ ਨਹੀਂ।
ਤੇ ਹੁਣ ਇੱਕ ਹੋਰ ਦੇਖੋ ਵੀ ਜਿਨ੍ਹਾਂ ਦੇ ਪੁੱਤ ਮਰ ਗਏ ਚਿੱਟੇ ਨਾਲ, ਉਹਨਾਂ ਮਾਵਾਂ ਦੀ ਕੀ ਬੀਤਦੀ ਹੋਣੀ ਹੁਣ? ਤੁਸੀਂ ਇਹ ਦਿਲ ਦੀ ਆਪਦੇ ਦਿਲ ਤੇ ਹੱਥ ਧਰ ਕੇ ਦੱਸ ਦਿਓ।
ਪਤਾ ਹੀ ਹੈ ਜੀ, ਦੇਖਦਾ ਹੀ ਹੈ ਜੀ, ਹਰ ਇੱਕ ਰੋਜ਼ ਨਿੱਤ ਨਵੀਂ ਖਬਰ ਆਉਂਦੀ ਆ, ਅੱਜ ਐ ਟੀਕੇ ਨਾਲ ਮਰ ਗਿਆ, ਪੀਣ ਨਾਲ ਮਰ ਗਿਆ, ਆਏ ਆ ਵਾਹ ਆ ਜੀ, ਬਹੁਤ ਕੁਝ ਦੇਖਦੇ ਆ ਦੁਨੀਆ ਤੇ, ਪਰ ਕੀ ਕਰੀਏ ਜੀ, ਮਜਬੂਰੀ ਹੈ ਸਾਡੀ, ਅਸੀਂ ਕੋਈ ਜ਼ਹਿਰ ਨਹੀਂ ਮਿਲਾਉਂਦੇ।
ਤੁਹਾਡੇ ਤੁਹਾਡੇ ਨਾਲ ਹੁਣ ਤੱਕ ਜਿਹੜੇ ਚਿੱਟਾ ਲੈ ਕੇ ਸੀ, ਕਿੰਨੇ ਮੁੰਡੇ ਦੀ ਮੌਤ ਹੋ ਚੁੱਕੀ ਹੈ, ਪਤਾ ਕੁਛ?
ਮੁੰਡਿਆਂ ਦੀ ਮੌਤ ਤਾਂ ਜੀ ਬਹੁਤ ਹੀ ਹੋ ਚੁੱਕੀ ਹੈਗੀ, ਕੋਈ ਗਿਣਤੀ ਹੈ ਨਹੀਂ ਗੀ ਇਹਨਾਂ ਦੀ।
ਫਿਰ ਤੁਸੀਂ ਇਹ ਚੀਜ਼ ਦੇ ਵਿੱਚ ਤੁਹਾਨੂੰ ਆਪ ਨੂੰ ਤੁਸੀਂ ਸਮਝਦੇ ਨਹੀਂ ਵੀ ਮੈਂ ਲੋਕਾਂ ਦੇ ਘਰ ਉਜਾੜੀ ਜਾਂਦੀ, ਲੋਕਾਂ ਦੇ ਪੁੱਤ ਮਰੀ ਜਾਂਦੇ ਮੈਂ।
ਲੋਕਾਂ ਦੇ ਘਰ ਉਜਾੜਦੇ ਆ ਜੀ, ਸਾਡੇ ਵੇਚਣ ਨਾਲ ਤਾਂ ਜੀ ਦੇਖੋ ਜੀ ਕੋਈ ਫਰਕ ਨਹੀਂ ਪੈਂਦਾ, ਜੇ ਵੇਚਣੋਂ ਬੰਦ ਵੀ ਹੋਵਾਂਗੇ। ਇਹ ਮੈਂ ਤੁਹਾਨੂੰ ਇਹ ਗੱਲ ਕਹਿਣੀ ਹੈ, ਜੇ ਤੁਸੀਂ ਸਮਾਨ ਬੰਦ ਕਰਨਾ ਇਹ ਚਿੱਟਾ, ਇਹ ਸਿੱਧੀ ਵੀਡੀਓ ਉੱਥੇ ਤੱਕ ਜਾਵੇ ਨਾ ਜਿੱਥੋਂ ਸਮਾਨ ਬਣ ਕੇ ਆਉਂਦਾ।
ਤੇ ਫਿਰ ਬਾਈ ਉਹਦੇ ਕੋਲ ਬਣ ਕੇ ਆ ਗਿਆ, ਠੀਕ ਹੈ, ਤੇ ਤੁਸੀਂ ਹੋਰ ਕੰਮ ਕਰੋ, ਤੁਸੀਂ ਨਾ ਵੇਚੋ। ਅਸੀਂ ਮੰਨਦੇ ਹਾਂ ਵੀ ਜਿੱਥੋਂ ਬਣ ਕੇ ਆਉਂਦਾ ਉਹਨਾਂ ਦੀ ਗੱਲ ਮਾੜੀ ਹੈ।
ਜਦੋਂ ਜਿਹੜੀ ਚੀਜ਼ ਜੀ ਆ ਗਈ ਦੁਨੀਆ ਤੇ, ਉਹ ਤਾਂ ਵਿਕੂਗੀ ਵੀ, ਸਾਰਾ ਕੁਝ ਹੁੰਦਾ, ਦੇਖ ਲਓ ਜੀ ਹਰ ਇੱਕ ਚੀਜ਼।
ਫਿਰ ਤੁਸੀਂ ਕੱਪੜਾ ਕੱਪੜਾ ਲਾ ਕੇ ਕਿਉਂ ਨਹੀਂ ਵੇਚਦੇ? ਕੱਪੜਾ ਕਿਉਂ ਨਹੀਂ ਦਿਖਾ ਰਹੇ?
ਨਹੀਂ, ਮੈਂ ਫੇਸ ਆਪਣਾ ਨਹੀਂ ਦਿਖਾ ਸਕਦੀ,
ਬਾਈ ਕੱਪੜਾ ਸੇ ਦਿਖਾ ਸਕਦੇ ਆ ਇਹਨਾਂ ਦਾ, ਪਰ ਇਹ ਕੀ ਹੈ, ਕੱਲ ਨੂੰ ਕੋਈ ਗੱਲਬਾਤ ਹੋ ਜੇ, ਇਹ ਸੁਸਾਈਡ ਕਰ ਜੇ ਤਾਂ ਸੋ ਮਤਲਬ ਅਸੀਂ ਇਹਦੀ ਵੀਡੀਓ ਪਾਵਾਂਗੇ ਜ਼ਰੂਰ, ਵਾਇਰਲ ਕਰਾਂਗੇ ਬਾਈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਇਹ ਔਰਤ ਪਤਾ ਨਹੀਂ ਇਹੋ ਜਿਹੀਆਂ ਔਰਤਾਂ ਕਿੰਨੀਆਂ ਤੁਰੀਆਂ ਫਿਰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਚਿੱਟਾ ਵੇਚਦੀਆਂ ਤੇ ਲੋਕਾਂ ਦੇ ਘਰ ਖਰਾਬ ਕਰਦੀਆਂ।
ਨਹੀਂ ਦਿਖਾ ਸਕਦੀ।
ਠੀਕ ਹੈ, ਇਹ ਆਪ ਮੰਨੀ ਆਪਦੇ ਗੁਨਾਹ, ਕਹਿੰਦੀ ਪਤਾ ਨਹੀਂ ਮੈਂ ਕਿੰਨੇ ਕੁ ਪੁੱਤ ਮਾਰ ਚੁੱਕੀ ਹਾਂ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਪੁੱਤ ਮੋਟਰਾਂ ਤੇ ਕਿੰਨੇ ਮੁੰਡਿਆਂ ਦੀ ਇਹ ਤੋਂ ਪਹਿਲਾਂ ਮੌਤ ਹੋ ਚੁੱਕੀ ਹੈ ਜਿਨ੍ਹਾਂ ਨੂੰ ਤੁਸੀਂ ਚਿੱਟਾ ਵੇਚਦੇ ਸੀ।
ਇਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਜੀ, ਤੁਸੀਂ ਮੈਨੂੰ ਬੇਵਜ੍ਹਾ ਕਹੀ ਜਾਣਾ ਤਾਂ ਕਹੀ ਜਾਵੋ, ਠੀਕ ਆ ਨਾ।
ਹੂੰ
ਮੈਂ ਕਿਸੇ ਨੂੰ ਇਹ ਨਹੀਂ ਕਹਿੰਦੀ, ਉਹਦੇ ਵਿੱਚ ਮੈਂ ਜ਼ਹਿਰ ਮਿਲਾ ਕੇ ਤਾਂ ਦਿੰਦੀ ਨਹੀਂ ਹੈਗੀ ਵੀ ਪੀ ਕੇ ਤੁਸੀਂ ਥਾਈ ਮਰ ਜਾਓ, ਕਿਉਂਕਿ ਸਾਡਾ ਤਾਂ ਫਾਇਦਾ ਹੀ ਹੈ, ਕਿਉਂਕਿ ਜਿੰਨਾ ਅਗਲਾ ਪੀਊਗਾ ਓਨਾ ਸਾਡਾ ਸਮਾਨ ਵਿਕੂ, ਸਾਨੂੰ ਇਹ ਆ।
ਹੂੰ ਅੱਛਾ, ਤੁਸੀਂ ਕਹਿੰਦੇ ਵੀ ਬੰਦਾ ਮਰੇ ਵੀ ਨਾ ਤੇ ਬੰਦਾ ਚਿੱਟਾ ਪੀਵੇ ਵੀ
ਬਸ ਜਿਵੇਂ ਮਰਜ਼ੀ ਸਮਝ ਲਓ ਜੀ, ਅਸੀਂ ਤਾਂ ਆਪਦਾ ਕਾਰੋਬਾਰ ਚਲਾਉਣਾ ਹੁੰਦਾ, ਸਾਡਾ ਜੋ ਬਿਜ਼ਨਸ ਆ ਉਹ ਤਾਂ ਜੀ ਹੁਣ ਚੱਲੂਗਾ ਹੀ।
ਨਹੀਂ।
ਅਸੀਂ ਵੇਚਣਾ ਬੰਦ ਕਰ ਦਾਂਗੇ ਜੀ, ਫਿਰ ਸਾਡੇ ਤੋਂ ਨਹੀਂ ਲੈਣਗੇ, ਹੋਰ ਕਿੱਥੋਂ ਲੈ ਲੈਣਗੇ।
ਤੇ ਫਿਰ ਉਹ ਵੇਲੇ ਜਿਹੜੇ ਤੇਰੀ ਜ਼ਮੀਰ ਮੰਨਦੀ ਹੈ ਵੀ ਤੈਨੂੰ ਦੁੱਖ ਤਾਂ ਨਹੀਂ ਤੇਰੇ ਮਰੇ ਦਾ?
ਨਹੀਂ ਜੀ, ਮੈਨੂੰ ਦੁੱਖ ਕੀ ਹੋਊਗਾ,
ਹੁਣ ਅਸੀਂ ਜੇ ਤੇਰੀ ਵੀਡੀਓ ਪਾਉਂਦੇ ਆ, ਵੀਡੀਓ ਵਾਇਰਲ ਕਰਦੇ ਆ, ਤੇਰਾ ਚਿਹਰਾ ਤੋਂ ਕੱਪੜਾ ਲਾਹੁੰਦੇ ਹਾਂ, ਫੇਰ ਤੈਨੂੰ ਦੁੱਖ ਲੱਗੂਗਾ?
ਦੁੱਖ ਤਾਂ ਲੱਗੂਗਾ ਜੀ ਇਸ ਗੱਲ ਦਾ, ਪਰ ਤੁਸੀਂ ਮੇਰੀ ਵੀਡੀਓ ਨੈਟ ਤੇ ਕਾਹਦੇ ਲਈ ਪਾਉਣੀ ਹੈਗੀ, ਕਾਹਦੇ ਵਾਸਤੇ?
ਫਿਰ ਤੂੰ ਤੂੰ ਬਾਈ ਕਾਹਦੇ ਲਈ ਵੇਚਦੀ ਹੈ? ਤੈਨੂੰ ਕੀ ਲੋੜ ਹੈ ਇਹ ਕੰਮ ਕਰਨ ਦੀ?
ਆ ਮੈਂ ਤੁਹਾਨੂੰ ਕਿੰਨੇ ਵਾਰ ਸਮਝਾਤਾ ਵੀ 100 ਮਜਬੂਰੀਆਂ ਹੁੰਦੀਆਂ ਨੇ ਘਰਾਂ ਦੀਆਂ, ਕੋਈ ਅੱਗੇ ਪਿੱਛੇ ਹੋਵੇ ਤਾਂ ਬੰਦਾ ਕੰਮ ਕਰਕੇ ਖਾ ਲਵੇ, ਕਿਉਂਕਿ ਮੈਂ ਕੰਮ ਨਹੀਂ ਕਰ ਸਕਦੀ, ਮੇਰੇ ਤੋਂ ਨਹੀਂ ਹੁੰਦਾ ਕਿਸੇ ਦਾ ਕੰਮ।
ਹੂੰ ਹੂੰ
ਆਪਦਾ ਘਰੇ ਦਾ ਮਸਾਂ ਹੁੰਦਾ, ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਪਾਲਾਂ ਕਿ ਮੈਂ ਕੰਮ ਕਰਾਂ।
ਤੇ ਹੁਣ ਜੇ ਕੱਲ ਨੂੰ ਤੇਰੇ ਬੱਚੇ ਇਸ ਕੰਮ ਤੇ ਲੱਗੇ ਜਾਂ ਤੇਰੇ ਬੱਚੇ ਤੂੰ ਵੇਚਦੀ ਹੈ, ਤੇਰੇ ਬੱਚਿਆਂ ਨੂੰ ਪਤਾ ਲੱਗਿਆ ਮੇਰੀ ਮਾਂ ਇਹ ਕੰਮ ਕਰਦੀ ਸੀ ਤੇ ਉਹ ਵੀ ਇਹ ਕੰਮ ਕਰਨ ਲੱਗੀ, ਫੇਰ ਤੈਨੂੰ ਕੀ ਲੱਗੂਗਾ?
ਉਹ ਜੀ ਉਹਨਾਂ ਦੀ ਕਿਸਮਤ ਉਹਨਾਂ ਨਾਲ ਆ, ਜਿੰਨਾ ਟਾਈਮ ਸਹੀ ਨੇ ਸਹੀ ਨੇ, ਦੇਖੀ ਜਾਊਗੀ ਜੋ ਕਿਸਮਤ ਕੀ ਬਣਦਾ।
ਮਤਲਬ ਤੈਨੂੰ ਇਸ ਗੱਲ ਦੀ ਕੋਈ ਜਿਹੜੀ ਲੱਤੀ ਦੀ ਸ਼ਰਮ ਹੈ ਨਹੀਂ ਵੀ ਮਤਲਬ ਮੈਂ ਜੇ ਵੇਚਦੀ ਹਾਂ ਤਾਂ ਮੇਰੇ ਗਾਹਾਂ ਬੱਚੇ ਕਿਹੋ ਜਿਹੇ ਨਿਕਲਣਗੇ ਵੀ ਉਹ
ਉਹ ਤਾਂ ਜੀ ਉਹ ਰੱਬ ਦੀ ਉਹ ਆ ਜੀ, ਦੇਖੋ ਜੀ ਮੈਂ ਰੱਬ ਨੂੰ ਮਨਜ਼ੂਰ ਹੋਇਆ ਉਦਾਂ ਹੀ ਹੋਊਗਾ, ਠੀਕ ਹੈ, ਆਪਾਂ ਕੁਛ ਨਹੀਂ ਕਰ ਸਕਦੇ।
ਨਹੀਂ, ਜੇ ਹੁਣ ਤੂੰ ਚੰਗੇ ਕੰਮ ਕਰੇਂਗੀ ਤਾਂ ਤੂੰ ਗਾਹਾਂ ਕਹਿੰਦੇ ਵੀ ਜਿਹੋ ਜਿਹੇ ਕਰਮ ਕਰਦੇ ਆ ਉਹ ਜਿਹੇ ਬੰਦਾ ਜਿਹੋ ਜਿਹੇ ਬੀਜਦਾ ਉਹ ਜਿਹੇ ਵੱਢਦਾ। ਜੇ ਤੂੰ ਚੰਗੇ ਕੰਮ ਕਰੇਂਗੀ ਤਾਂ ਮਤਲਬ ਤੇਰੇ ਅੱਗੇ ਅੱਗੇ ਚੰਗਾ ਹੋਊਗਾ, ਮਾੜੇ ਕਰੇਂਗੇ ਮਾੜਾ ਹੋਊਗਾ।
ਦੇਖੀ ਜਾਊਗੀ ਜੀ, ਉਹ ਤਾਂ ਹੁਣ ਜੋ ਹੋਣਾ ਸੋ ਉਹ ਤਾਂ ਮਾਲਕ ਹੀ ਜਾਣਦਾ ਅੱਗੇ ਕੀ ਹੋਣਾ ਤੇ ਹੁਣ ਕੀ ਹੋ ਰਿਹਾਗਾ।
ਹੂੰ
ਤੇ ਮੈਨੂੰ ਹੁਣ ਜਾਣ ਦੋ, ਮੈਂ ਤੋਂ ਇੰਨੀਆਂ ਗੱਲਾਂ ਨਹੀਂ ਹੁੰਦੀਆਂ, ਮੈਂ ਅੱਗੇ ਵੀ ਹੋਰ ਕੰਮ ਵੀ ਕਰਨਾ ਪਊ।
ਹੁਣ ਵੇਚੇਗੀ?
ਨਹੀਂ ਵੇਚਦੀ।
ਮਾਫੀ ਮੰਗਦੀ ਹੈ?
ਹਾਂ, ਮੰਗਦੀ ਆ। ਆਹ ਦੇਖੋ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਨਹੀਂ ਵੇਚਦੀ ਅੱਗੇ ਤੋਂ।
ਮੈਂ ਵੀਡੀਓ ਦੁਬਾਰੇ ਕਿਹਾ ਵੀ ਮੇਰਾ ਨਾਮ ਆਇਆ ਜੀ, ਮੈਂ ਇੱਥੋਂ ਦੀ ਆਇਆ, ਮੇਰਾ ਪਿੰਡ ਹੈ ਤੇ ਮੈਂ ਗਾਂਹ ਤੋਂ ਇਹੋ ਜਿਹਾ ਕੰਮ ਨਹੀਂ ਕਰ।
ਆਹ ਦੇਖਾ ਦੋ ਜੀ, ਆਹ ਮੇਰਾ ਪਿੰਡ ਲਿਖਿਆ ਹੈ ਤੇ ਵੀ ਮੈਂ ਅੱਗੇ ਤੋਂ ਨਹੀਂ ਵੇਚਦੀ, ਗਲਤੀ ਹੋ ਗਈ।
ਹੂੰ ਹੂੰ
ਸੋ ਵੀ ਮੈਂ ਉਹਨਾਂ ਮਾਵਾਂ ਤੋਂ ਵੀ ਗਲਤੀ ਮੰਨਦੀ ਆ ਜਿਨ੍ਹਾਂ ਦੇ ਬੱਚੇ ਇਹ ਸਮਾਨ ਪੀਣ ਕਾਰਨ ਮੌਤ ਹੋ ਗਈ, ਕਿਸੇ ਦਾ ਇਕੱਲਾ, ਕਿਸੇ ਦੇ ਦੋ ਨੇ, ਕਿ ਮੈਨੂੰ ਮਾਫ ਕਰ ਦਿਓ ਕਿ ਮੇਰਾ ਇਦਾਂ ਦਾ ਕੋਈ ਮਕਸਦ ਨਹੀਂ ਕਿਹਾ, ਠੀਕ ਆ ਨਾ, ਵੀ ਮੈਂ ਉਹਨਾਂ ਦੀ ਜਾਨ ਲਵਾਂ, ਬਸ ਇਹ ਇੱਕ ਮਜਬੂਰੀ ਹੁੰਦੀ ਹੈ।
ਤੁਸੀਂ ਫਿਰ ਕਿਵੇਂ ਮਿਲੇ ਬਾਈ ਜਿਹੜੇ ਚਿੱਟਾ ਚੁੱਟਾ ਵੇਚਦੇ ਆ ਇਹਨਾਂ ਦੇ ਤੁਸੀਂ ਸੰਪਰਕ?
ਬਸ ਜੀ ਉਧਰ ਉਧਰ ਜਿਵੇਂ ਹੁਣ ਤੁਸੀਂ ਆ ਗਏ, ਤੁਹਾਡੇ ਨਾਲ ਜਾਣ ਪਛਾਣ ਪੈ ਗਈ, ਆਈ ਬਸ ਤੁਰੇ ਜਾਂਦੇ ਜੀ।
ਹੂੰ
ਕੋਈ ਹਰ ਇੱਕ ਹੀ ਟੱਕਰ ਜਾਂਦਾ ਜੀ, ਕੋਈ ਵੀ ਕਿਤੇ ਵੀ ਮਿਲ ਸਕਦਾ ਜੀ, ਕੋਈ ਕਿਸੇ ਨੂੰ ਦੱਸ ਪੁੱਛ ਕੇ ਨਹੀਂ ਮਿਲਦਾ ਹੁੰਦਾ।
ਹੂੰ ਮਤਲਬ ਤੁਸੀਂ ਮੰਨਦੇ ਹੋ ਨਾ ਵੀ ਤੁਸੀਂ ਮਾੜੀ ਸੰਗਤ 'ਚ ਆਵੜੇ ਸੀ?
ਹਾਂਜੀ, ਮੈਂ ਮੰਨਦੀ ਆ, ਮੈਂ ਕਹਤਾ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਏਦਾਂ ਦਾ ਕੰਮ ਨਹੀਂ ਕਰਦੀ, ਠੀਕ ਆ।
ਹਾਂ, ਬਹੁਤ ਵਧੀਆ ਗੱਲ ਹੈ, ਤੁਸੀਂ ਗਲਤੀ ਮੰਨੀ ਹੈ।
ਹਾਂਜੀ,
ਤੇ ਹੁਣ ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਮੌਤ ਹੁੰਦੀ ਹੈ, ਉਹਦਾ ਜ਼ਿੰਮੇਦਾਰ ਕੌਣ ਹੈ?
ਮੈਂ ਹਾਂ ਜੀ ਜ਼ਿੰਮੇਦਾਰ ਆ, ਤੋਂ ਬਾਅਦ ਉਸ ਜ਼ਿੰਮੇਵਾਰ ਮੈਂ ਹੈਗੀ ਆ ਜੀ, ਕਿਉਂਕਿ ਮੈਂ ਉਸ ਤੋਂ ਬਾਅਦ ਜੋ ਹੋਰ ਵੀ ਕੋਈ ਕੰਮ ਕਰੂਗਾ, ਮੈਂ ਉਹਨਾਂ ਨੂੰ ਵੀ ਇਹੀ ਗੱਲ ਸਮਝਾਉਣੀ ਆ ਵੀ ਆਪਣੇ ਵੀ ਅੱਗੇ ਧੀ ਪੁੱਤ ਆ, ਠੀਕ ਆ, ਵੀ ਆਪਾਂ ਇਹ ਕੰਮ ਨਹੀਂ ਕਰਨਾ। ਜੇ ਬੰਦਾ ਨਹੀਂ ਦੇਖਦਾ ਤਾਂ ਰੱਬ ਦੇਖਦਾ, ਵੀ ਆਪਾਂ ਕਿਸੇ ਦੇ ਧੀ ਪੁੱਤ ਨੂੰ ਮਾਰਨਾ ਨਹੀਂ ਬਲਕਿ ਬਚਾਉਣਾ।
ਹੂੰ ਹੂੰ
ਖਬਰਾਂ ਅਗਲਾ ਧੀ ਪੁੱਤ ਕਿਵੇਂ ਲੈਂਦਾ ਕਿਵੇਂ ਨਾ। ਮੇਰੇ ਇੱਕ ਕੁੜੀ ਆ ਤੇ ਇੱਕ ਮੁੰਡਾ, ਜੇ ਕੱਲ ਨੂੰ ਉਹ ਵੀ ਇਹ ਕੰਮ 'ਚ ਪੈ ਗਿਆ, ਕੁਝ ਹੋ ਗਿਆ, ਤਾਂ ਮੈਂ ਤਾਂ ਉਹਨੂੰ ਗਾਲਾਂ ਕੱਢੂ ਜਿੱਥੋਂ ਸਮਾਨ ਲਿਆ ਕੇ ਪੀਊਗਾ। ਮੈਨੂੰ ਪਤਾ ਨਹੀਂ ਕਿੰਨੀਆਂ ਕੁ ਬਦਦੁਆ ਪੈਂਦੀਆਂ ਹੋਣਗੀਆਂ, ਕਿੰਨਾ ਕੁ ਮਾਵਾਂ ਗਾਲਾਂ ਦਿੰਦੀਆਂ ਹੋਣਗੀਆਂ, ਕਿੰਨੀਆਂ ਕੁ ਬਹੂਆਂ ਅਗਲੇ ਜਿਨ੍ਹਾਂ ਦੇ ਘਰ ਵਾਲੇ ਜਰ ਸਮਾਨ ਪੀਂਦੇ ਆ।
ਤੁਸੀਂ ਬਦਨਾਮ ਤਾਂ ਪੂਰੇ ਹੋਵੋਗੇ ਬਾਈ।
ਹਾਂਜੀ, ਬਦਨਾਮ ਤਾਂ ਹੋ ਗਏ, ਬਾਕੀ ਤੁਸੀਂ ਵੀਡੀਓ ਬਣਾਈ ਜਾਂਦੇ ਹੋ ਖਾਸ ਕਰਕੇ ਤਾਂ ਵੱਧ।
ਹਾਂ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਲਾਉਂਦੇ ਮੂੰਹ?
ਨਹੀਂ ਜੀ, ਕਿ ਕੋਈ ਨਹੀਂ ਆਉਂਦਾ ਜਾਂਦਾ ਸਾਡੇ।
ਕੀ ਕਹਿੰਦੇ ਰਿਸ਼ਤੇਦਾਰ ਤੁਹਾਨੂੰ?
ਰਿਸ਼ਤੇਦਾਰ ਸਾਡੇ ਰੋਕਦੇ ਨੇ, ਅਸੀਂ ਕਿਹਾ ਵੀ ਸਾਨੂੰ ਖਾਣ ਨੂੰ ਦੇ ਦਿਓ, ਅਸੀਂ ਹਟ ਜਾਂਦੇ ਹਾਂ।
ਅੱਛਾ,
ਹਾਂਜੀ, ਉਹ ਕਹਿੰਦੇ ਵੀ ਤੁਸੀਂ ਆਪਦੇ ਇਸ ਲਾਈਨ 'ਚ ਰਹੋ, ਸਾਡੇ ਨਾਲ ਮਰੇ ਨਾ ਖਪੇ, ਆਉਣਾ ਜਾਣਾ ਨਹੀਂ ਨਾ ਉਹ ਸਾਡੇ ਆਉਂਦੇ ਆ।
ਮਤਲਬ ਮੋਟਰ ਤੋਂ ਬੋਤੀ ਬੋਤਲ ਲਿਆ ਗਈ, ਮਤਲਬ ਤੁਸੀਂ ਉਹ ਚੀਜ਼ ਤੇ ਆ ਗਈ, ਮੈਂ ਇਹ ਜਿਹਾ ਕੰਮ ਨਹੀਂ ਕਰਨਾ ਕਹਿੰਦਾ।
ਹਾਂਜੀ ਹਾਂਜੀ, ਬਸ ਮੈਂ ਤਾਂ ਕਹਿੰਦਾ ਦੇਖੋ ਜੀ, ਮੈਂ ਗਲਤੀ ਹੋ ਗਈ, ਮੈਂ ਅੱਗੇ ਤੋਂ ਏਦਾਂ ਦਾ ਕੰਮ ਨਹੀਂ ਕਰਦੀ, ਠੀਕ ਆ, ਮੈਨੂੰ ਮਾਫ ਕਰ ਦਿਓ।
ਹਾਂ, ਸੋ ਬਈ ਇਹ ਕੁੜੀ ਨੇ ਆਪਣੀ ਗਲਤੀ ਮੰਨੀ ਹੈ, ਕਹਿੰਦੀ ਮੈਂ ਬਹੁਤ ਲੋਕਾਂ ਦੇ ਘਰਾਂ ਦੇ ਚਿਰਾਗ ਬੁਝਾਏ ਤੇ ਬਹੁਤ ਚਿੱਟਾ ਵੇਚਿਆ, ਬਹੁਤ ਘਰ ਖਰਾਬ ਕੀਤੇ ਹੈ। ਇਹ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕੁੜੀ ਦਾ ਮਤਲਬ ਇਨਸਾਨੀਅਤ ਲਾ ਲਓ ਵੀ ਚਲੋ ਇਹਨੇ ਗਲਤ ਕੰਮ ਕੀਤੇ ਹੈ। ਕੀ ਕਹਿਣਾ ਚਾਹੁੰਦੇ ਬਈ, ਜਿਹੜਾ ਬੰਦਾ ਗਲਤੀ ਕਰਦਾ ਤਾਂ ਆਪਦਾ ਸਹੀ ਰਸਤੇ 'ਤੇ ਆ ਜਾਂਦਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹਦੇ ਬਾਰੇ ਵਿਚਾਰ ਇਹੀ ਹੈਗਾ ਜੀ ਵੀ ਅੱਗੇ ਤੋਂ ਕੋਈ ਵੀ ਆ, ਚਾਹੇ ਮੈਂ ਆ ਚਾਹੇ ਕੋਈ ਹੋਰ ਆ, ਜਿੰਨੇ ਵੀ ਘਰਾਂ ਚਾਹੇ ਕੰਮ ਹੁੰਦਾ ਕਿ ਪਲੀਜ਼ ਹੱਥ ਬੰਨ ਕੇ ਬੇਨਤੀ ਆ, ਨਾ ਕਰੋ, ਕਿਸੇ ਦਾ ਘਰ ਦਾ ਚਿਰਾਗ ਨਾ ਬੁਝਾਓ, ਕਿਉਂਕਿ ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਦੁੱਖ ਲੱਗਦੇ ਆ। ਕਿਸੇ ਨੂੰ ਕੁਝ ਨਹੀਂ ਪਤਾ, ਮੈਨੂੰ ਨਹੀਂ ਪਤਾ, ਜਿਸ ਦਿਨ ਮੇਰੇ ਤੇ ਪਊਗੀ ਉਸ ਦਿਨ ਮੈਨੂੰ ਪਤਾ ਲੱਗ ਜੂ, ਕਿਉਂਕਿ ਹੁਣ ਮੈਨੂੰ ਪਤਾ ਮੇਰਾ ਬੰਦਾ ਉਹ ਡੱਕਿਆ ਪਿਆ, ਇਸ ਟਾਈਮ ਵੀ ਬਾਂਹ ਦੇ ਵਿੱਚ ਸੂਈ ਗਡੋਈ ਬੈਠਾ ਹੋਣਾ, ਮੈਨੂੰ ਪਤਾ ਕਿ ਬਸ ਮੈਂ ਇਹੀ ਕਹਿਣੀ ਆ ਵੀ ਏਦਾਂ ਦਾ ਕੰਮ ਪਲੀਜ਼ ਨਾ ਕਰੋ ਸਾਰੇ ਆਪਾਂ।
ਹੂੰ ਤੁਸੀਂ ਤਾਂ ਕੀਤਾ ਵੀ ਮਤਲਬ ਤੁਹਾਡਾ ਘਰ ਵਾਲਾ ਜ਼ਿਆਦਾ ਨਸ਼ੇ ਦਾ ਸੇਵਨ ਕਰਨ ਲੱਗਿਆ ਸੀ, ਕਮਾਈ ਦਾ ਸਾਧਨ ਨਹੀਂ ਸੀ ਕੋਈ।
ਹਾਂਜੀ, ਮੇਰੀ ਤਾਂ ਇੱਕ ਮਜਬੂਰੀ ਸੀ ਜੀ, ਮੇਰਾ ਸ਼ੌਂਕ ਨਹੀਂ ਸੀ ਕਿਸੇ ਦੇ ਘਰ ਖਰਾਬ ਕਰਨ ਦਾ।
ਹੂੰ ਤੇ ਬਾਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ,
ਪ੍ਰੀਤ, ਫਿਲਮ ਹੈ ਆਪਣੀ ਇੱਕ, ਚਿਹਰੇ ਤੋਂ ਕੱਪੜਾ ਲਾਉਣਾ ਕਿ ਨਹੀਂ ਲਾਉਣਾ ਕੱਪੜਾ?
ਮੈਸੇਜ ਕੀ, ਮੈਸੇਜ ਬਸ ਇਹੀ ਹੈ ਜੀ। ਹਾਂਜੀ, ਕੱਪੜਾ ਤਾਂ ਰਹਿਣ ਦੋ ਜੀ, ਕਾਹਦੇ ਵਾਸਤੇ
ਠੀਕ ਹੈ। ਹਾਂ, ਮੈਸੇਜ ਦੱਸੋ, ਮੈਸੇਜ ਕੀ ਹੈ, ਕਾਹਦੇ ਵਾਸਤੇ ਬਣਾਇਆ ਤੂੰ?
ਮੈਸੇਜ? ਬਸ ਜੀ ਮੈਂ ਇਸੇ ਕਰਕੇ ਤੁਹਾਡੀ ਵੀਡੀਓ ਬਸ ਇਸ ਕਰਕੇ ਬਣਾਈ ਆ ਕਿ ਮੈਂ ਕੋਈ ਏਦਾਂ ਦਾ ਕੰਮ ਰੀਅਲ 'ਚ ਕਰਦੀ ਨਹੀਂ, ਠੀਕ ਆ ਨਾ?
ਇਹ ਆਰਟਿਸਟ ਹੈ ਸਾਡੀ ਕੁੜੀ।
ਮੈਂ ਇੱਕ ਆਰਟਿਸਟ ਆ, ਠੀਕ ਆ ਨਾ? ਤੇ ਮੈਂ ਆਪਣਾ ਅਸਲੀ ਨਾਮ, ਸ਼ਹਿਰ ਸਾਰਾ ਕੁਝ ਦੱਸੂੰਗੀ ਕਿ ਮੇਰੇ ਬਸ ਕਹਿਣ ਦਾ ਮਕਸਦ ਇਹੀ ਹੈ ਕਿ ਜੋ ਵੀ ਲੋਕ ਕਿਤੇ ਵੀ ਆਮ ਲੋਕਾਂ ਦੇ ਘਰਾਂ 'ਚ, ਮੰਨ ਲਾ ਦੁਕਾਨਾਂ 'ਚ ਵੀ ਵਿਕਣ ਲੱਗ ਰਿਹਾ ਇਹ ਸਮਾਨ, ਸੂਈਆਂ ਦੁਕਾਨਾਂ ਤੇ ਰੱਖਦੇ ਨੇ, ਲੁਕੋ ਲੁਕੋ ਕੇ ਵੇਚਦੇ ਨੇ।
ਹੂੰ
ਕਿ ਪਲੀਜ਼ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਰਿਕਵੈਸਟ ਆ ਕਿ ਪਲੀਜ਼ ਏਦਾਂ ਦਾ ਕੰਮ ਨਾ ਕਰੋ, ਕਿਸੇ ਦੇ ਮਾਵਾਂ ਦੇ ਪੁੱਤਾਂ ਨੂੰ ਨਾ ਮਾਰੋ, ਕਿਉਂਕਿ ਬਹੁਤ ਔਖਾ ਹੁੰਦਾ ਉਹਨਾਂ ਮਾਵਾਂ ਨੂੰ ਜਿਨ੍ਹਾਂ ਮਾਵਾਂ ਦੇ ਪੁੱਤ ਮਰ ਜਾਂਦੇ ਨੇ, ਤੇ ਜਿਹੜੀਆਂ ਜਨਾਨੀਆਂ ਵਿਚਾਰੀਆਂ ਵਿਧਵਾ ਹੋ ਜਾਂਦੀਆਂ ਨੇ, ਜਿਨ੍ਹਾਂ ਨੇ ਸਿਰ 'ਚੋਂ ਪੂਣੀ ਨਹੀਂ ਕੱਤੀ ਹੁੰਦੀ, ਜੋ ਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਰੁਲ ਜਾਂਦੇ ਨੇ, ਉਹਨਾਂ ਕਾਸੇ ਦੇ ਅੱਗੇ ਨਹੀਂ ਰਹਿੰਦੇ।
ਹੂੰ
ਕਿ ਬਸ ਮੈਂ ਮੈਸੇਜ ਇਹੀ ਦੇਣਾ ਚਾਹੁੰਦੀ ਸੀ ਵੀ ਹੋਰ ਏਦਾਂ ਦੀ ਕੋਈ ਗੱਲ ਨਹੀਂ, ਵੀ ਬਸ ਪਲੀਜ਼ ਆਹ ਕੰਮ ਬੰਦ ਕਰ ਦਿਓ।
ਪਲੀਜ਼ ਇੱਕ ਲੋਕ ਗਾਲਾਂ ਕੱਢਦੇ ਆ, ਪੂਰੀ ਵੀਡੀਓ ਨਹੀਂ ਦੇਖਦੇ, ਗਾਲਾਂ ਕੱਢਣ ਲੱਗ ਜਾਂਦੇ ਆ।
ਹਾਂਜੀ, ਕੱਢਦੇ ਆ ਗਾਲਾਂ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਗਾਲਾਂ ਕੱਢਣ ਵਾਲਿਆਂ ਨੂੰ?
ਉਹਨਾਂ ਨੂੰ ਗਾਲਾਂ ਕੱਢਣ ਵਾਲਿਆਂ ਨੂੰ ਇਹੀ ਕਹਿਣੀ ਆ ਵੀ ਕਿਸੇ ਨੂੰ ਗਾਲਾਂ ਨਾ ਕੱਢੋ।
ਨਹੀਂ, ਆਪਾਂ ਨੂੰ ਗਾਲਾਂ ਵੀਡੀਓ ਦੇਖਣ ਤੋਂ ਪਹਿਲਾਂ।
ਆਪਾਂ ਨੂੰ ਕੱਢਦੇ ਆ ਗਾਲਾਂ, ਕੋਈ ਨਾ ਜੀ, ਆਪਾਂ ਨੂੰ ਪਤਾ ਹੈਗਾ, ਸਾਨੂੰ ਪਲੀਜ਼ ਗਾਲਾਂ ਨਾ ਕੱਢੋ, ਠੀਕ ਆ ਨਾ? ਸਾਡਾ ਏਦਾਂ ਦਾ ਕੋਈ ਮਕਸਦ ਨਹੀਂ, ਅਸੀਂ ਕੋਈ ਇਹ ਸੱਚੀ ਕੰਮ ਨਹੀਂ ਕਰਦੇ। ਅਸੀਂ ਇਹ ਇੱਕ ਮੈਸੇਜ ਦਿੱਤਾ ਸੀ ਵੀ ਜਾ ਕੇ ਲੋਕਾਂ ਨੂੰ ਪਤਾ ਲੱਗੇ ਸਾਡੀ ਵੀਡੀਓ ਕਿੱਥੇ ਕਿੱਥੇ ਜਾਂਦੀ ਹੈਗੀ, ਕੌਣ ਕੌਣ ਦੇਖਦਾ ਸਾਡੀ ਵੀਡੀਓ, ਵੀ ਤਾਂ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂਗੇ।
ਜਾਗਰੂਕ ਕਰਨ ਲਈ।
ਮੈਂ ਆਪਦਾ ਫੇਸ ਵੀ ਦਿਖਾਉਂਗੀ ਤੁਹਾਨੂੰ ਅੱਜ ਵੀ ਮੈਂ ਕੌਣ ਆ, ਕਿੱਥੋਂ ਦੀ ਆ, ਸਾਰਾ ਕੁਝ ਦੱਸੂ।
ਹਾਂ, ਫੇਰ ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਫੇਰ ਦਿਖਾਵਾਂ?
ਨਹੀਂ ਦਿਖਾ ਦਿਓ, ਕੋਈ ਨਹੀਂ ਦਿਖਾ ਦਿਓ। ਹਾਂ, ਦਿਖਾ ਦਿਓ। ਲਓ ਜੀ, ਇਹ ਆਰਟਿਸਟ ਹੈ, ਇਹਨੇ ਬਹੁਤ ਚੈਨਲਾਂ ਤੇ ਕੰਮ ਕੀਤਾ ਕੁੜੀ ਨੇ। ਦੱਸੋ ਬਾਈ ਆਪਣੇ ਬਾਰੇ, ਹਨਾ?
ਹਾਂਜੀ, ਆਹ ਦੇਖੋ ਜੀ, ਮੇਰਾ ਅਸਲੀ ਨਾਮ ਹੈਗਾ ਜੀ ਪ੍ਰੀਤ ਕੌਰ, ਮੈਂ ਮਾਨਸਾ ਦੀ ਰਹਿਣ ਵਾਲੀ ਹਾਂ, ਠੀਕ ਆ ਨਾ?
ਹਾਂਜੀ ਹਾਂ,
ਮੇਰਾ ਇੱਥੋਂ ਦਾ ਕੋਈ ਨਾਮੋ ਨਿਸ਼ਾਨ ਕੋਈ ਨਹੀਂ ਹੈਗਾ। ਮੇਰਾ ਮਕਸਦ ਇਹੀ ਸੀ ਕਿ ਤੁਸੀਂ ਮਾੜਾ ਮੋਟਾ ਜੋ ਵੀ ਕੋਈ ਆਮ ਤੌਰ ਤੇ ਲੋਕ, ਕਿਉਂਕਿ ਆਮ ਤਾਂ ਹੁਣ ਕੋਈ ਰਹੇ ਹੀ ਨਹੀਂ, ਇਹ ਹਰ ਇੱਕ ਕੱਲੇ ਕੱਲੇ ਘਰ 'ਚ ਮੰਨ ਲਾ ਜਿਵੇਂ ਹਰ ਇੱਕ ਦੁਕਾਨ ਤੇ ਖੰਡ ਵਿਕਦੀ ਆ, ਇਹ ਖੰਡ ਨਾਲੋਂ ਵੱਧ ਵਿਕਣ ਲੱਗ ਗਿਆ। ਵੀ ਪਲੀਜ਼ ਬੰਦ ਕਰ ਦਿਓ ਇਹ ਕੰਮ, ਕਿਸੇ ਮਾਵਾਂ ਦੇ ਪੁੱਤ ਨਾ ਮਾਰੋ, ਕਿਉਂਕਿ ਆਪਣੇ ਵੀ ਹੈਗੇ ਨੇ, ਖੁਦ ਮੇਰੇ ਵੀ ਹੈਗੇ ਨੇ, ਮੇਰੇ ਦੋ ਨੇਗੇ ਹੈਗੇ, ਹਜੇ ਤੱਕ ਤਾਂ ਛੋਟੇ ਨੇ, ਕੱਲ ਨੂੰ ਜਦੋਂ ਵੱਡੇ ਹੋਣਗੇ ਮੈਨੂੰ ਉਦੋਂ ਪਤਾ ਲੱਗੂ।
ਵਿਕਣ ਲੱਗ ਗਿਆ।
ਮੈਂ ਵੀਡੀਓ ਬਣਾਈ ਆ, ਮੈਂ ਇਹ ਮੈਨੂੰ ਮੈਸੇਜ ਦੇਣ ਵਾਸਤੇ ਤੁਹਾਨੂੰ ਬਣਾਈ ਆ ਵੀ ਜੋ ਵੀ ਤੁਸੀਂ ਕੰਮ ਕਰਦੇ ਹੋ ਪਲੀਜ਼ ਏਦਾਂ ਦਾ ਨਸ਼ਾ ਪੱਤੇ ਦਾ ਨਾ ਕਰੋ, ਕੰਮ ਕਰਕੇ ਖਾ ਲਓ, ਮਿਹਨਤ ਕਰ ਲਓ, ਕੰਮ ਬਹੁਤ ਆ ਦੁਨੀਆ ਤੇ।
ਸੋ ਬਾਈ ਮੈਂ ਬਿਲਕੁਲ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਇਹ ਸਾਡੀ ਆਰਟਿਸਟ ਸੀਗੀ।
ਹਾਂਜੀ, ਵੀਡੀਓ,
ਗਾਲਾਂ ਦੇਣ ਤੋਂ ਪਹਿਲਾਂ ਦਾ ਦੋਸਤੋ ਵੀਡੀਓ ਨੂੰ ਸਾਰੀ ਨੂੰ ਦੇਖੋ ਸ਼ੁਰੂ ਤੋਂ ਐਂਡ ਤੱਕ, ਕਿਉਂਕਿ ਆਪਾਂ ਕੁੜੀ ਨੂੰ ਗਾਲਾਂ ਕੱਢਣ ਲੱਗੇ ਨੇ, ਆਪਾਂ ਵੀ ਧੀਆਂ ਭੈਣ ਵਾਲੇ ਆ, ਇਹ ਵੀ ਸਾਡੀ ਕੁੜੀਆਂ ਵਰਗੀ ਹੈ, ਪਰਿਵਾਰ ਹੈ, ਸਾਡੀ ਟੀਮ ਹੈ। ਜਿਨ੍ਹਾਂ ਨੂੰ ਨਹੀਂ ਵੀਡੀਓ ਚੰਗੀ ਲੱਗਦੀ ਨਾ ਦੇਖੋ, ਜਿਨ੍ਹਾਂ ਨੂੰ ਚੰਗੀ ਲੱਗਦੀ ਸ਼ੇਅਰ ਕਰ ਦਿਓ।
ਹਾਂਜੀ, ਪਰ ਕਿਸੇ ਨੇ ਗਾਲ ਨਹੀਂ ਕੱਢਣੀ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।